ਹਨਾ, 9 ਮਹੀਨੇ ਆਪਣੇ ਪੇਟ ਦੇ ਵਿੱਚ ਉਸ ਬੱਚੇ ਨੂੰ ਪਾਲਿਆ, ਪਾਲਣ ਤੋਂ ਬਾਅਦ।
ਪਾਲਿਆ। ਹਾਂਜੀ, ਜਦੋਂ ਆਪਾਂ ਆਪਦੇ ਬਜ਼ੁਰਗਾਂ ਨਾਲ ਕੋਈ ਰਾਏ ਕਰਦੇ ਆ, ਆਪਾਂ ਨੂੰ ਕਿੰਨੀ ਖੁਸ਼ੀ।
ਬੱਚਿਆਂ ਦਾ ਫਰਜ਼ ਬਣਦਾ ਵਾ ਮਾਂ-ਬਾਪ ਦੀ ਰਿਸਪੈਕਟ ਕਰਨਾ, ਮਾਂ-ਬਾਪ ਨੂੰ ਇੱਜ਼ਤ ਦੇਣਾ, ਉਹਨਾਂ ਨੂੰ ਪਿਆਰ ਦੇਣਾ, ਹਨਾ, ਉਹਨਾਂ ਦੇ ਆਪਣੇ ਫਰਜ਼ ਆ। ਆ ਰਿਹਾ ਤੇ ਨਾਲੇ ਪੁੱਛ ਰਿਹਾ ਵਾ ਕਿ ਤੁਹਾਨੂੰ ਕਿਵੇਂ ਲੱਗ ਰਿਹਾ, ਸਵਾਦ ਆ ਨਾ ਉਹਨਾਂ ਨੂੰ।
ਤੇ ਮਾਪਿਆਂ ਨੂੰ ਉਹਨਾਂ ਨਾਲ ਬਹਿ ਕੇ ਗੱਲਾਂ ਕਰਨ, ਉਹਨਾਂ ਦੀ ਜ਼ਿੰਦਗੀ ਕਿੱਡੀ ਸੋਹਣੀ ਲੰਘ ਸਕਦੀ।
ਲਾਈਫ ਵਾਲਾ ਜਿਹੜਾ ਕਲਚਰ ਆ, ਇਹ ਸਾਡਾ ਕਲਚਰ ਨਹੀਂ ਸੀਗਾ। ਅਸੀਂ ਇੱਕ ਵਿਹੜੇ ਦੇ ਵਿੱਚ ਮੰਜੇ ਡਾਹ ਕੇ ਤੇ ਸਾਰੇ ਦੀ ਸਾਰੀ ਫੈਮਿਲੀ, ਸਾਰਾ ਪਰਿਵਾਰ ਬੈਠ ਕੇ ਖਾਣਾ ਪੀਣਾ।
prime khalas tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ Ramandeep kaur ਤੇ ਹਮੇਸ਼ਾ ਦੀ ਤਰ੍ਹਾਂ ਹੀ ਅੱਜ ਵੀ ਸਾਡੇ ਨਾਲ ਨੇ ਸਰਦਾਰ Pardeep Singh ji Ghalkalan. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪ੍ਰਦੀਪ, ਅਸੀਂ ਅੱਜ ਦੇ ਟਾਈਮ 'ਚ ਅਕਸਰ ਹੀ ਦੇਖਦੇ ਹਾਂ ਕਿ ਮਾਪਿਓ ਭਾਵੇਂ ਗਰੀਬ ਘਰ ਤੋਂ ਹੋਣ ਤੇ ਭਾਵੇਂ ਉਹ ਅਮੀਰ ਘਰ ਤੋਂ ਹੋਣ, ਆਪਦੇ ਬੱਚਿਆਂ ਦੀ ਪਰਵਰਿਸ਼ 'ਚ ਉਹ ਕੋਈ ਕਸਰ ਨਹੀਂ ਛੱਡਦੇ। ਉਹ ਉਹਨਾਂ ਦੀ ਜ਼ਰੂਰਤ ਦੀ ਹਰ ਇੱਕ ਚੀਜ਼, ਉਹਨਾਂ ਦੀ ਹਰੇਕ ਰੀਝ ਪੂਰੀ ਕਰਦੇ ਆ, ਪਰ ਬੱਚੇ ਫਿਰ ਵੀ ਪਤਾ ਨਹੀਂ ਕਿਉਂ ਕਿਤੇ ਨਾ ਕਿਤੇ ਆਪਦੀਆਂ ਜ਼ਿੰਮੇਵਾਰੀਆਂ ਤੋਂ ਭੱਜਦੇ ਦਿਸਦੇ ਆ।
ਹਾਂ ਰਮਨ, ਇਹ ਗੱਲ ਤੁਹਾਡੀ ਜਮਾਂ ਸਹੀ ਆ। ਆਪਾਂ ਅਕਸਰ ਪਹਿਲਾਂ ਵੀ ਕਦੇ ਗੱਲਾਂ ਬਾਤਾਂ ਕਰਦੇ ਰਹੇ ਆ ਇਹਨਾਂ ਵਿਸ਼ਿਆਂ ਤੇ, ਹਨਾ। ਜਦੋਂ ਮਾਂ-ਬਾਪ ਹਜੇ ਵਿਆਹੇ ਵੀ ਨਹੀਂ ਗੇ, ਪਰ ਆਪਣੇ ਬੱਚਿਆਂ ਦੇ ਭਵਿੱਖ ਬਾਰੇ, ਬੱਚਿਆਂ ਦੇ ਬਾਰੇ ਉਹ ਸੋਚਣਾ ਪਹਿਲਾਂ ਸ਼ੁਰੂ ਕਰ ਦਿੰਦੇ ਆ। ਮਾਂ ਦੀਆਂ ਰੀਝਾਂ ਹੁੰਦੀਆਂ ਵਾ, ਉਹ ਸੋਚਦੀ ਹੈ ਕਿ ਜੇਕਰ ਮੇਰੇ ਘਰ ਦੇ ਵਿੱਚ ਕੁੜੀ ਹੋਊਗੀ, ਲੜਕੀ ਹੋਊਗੀ, ਤੇ ਮੈਂ ਉਹਨੂੰ ਆਹ ਚੀਜ਼, ਆਹ ਲਾਡ ਪੂਰੇ ਕਰਨੇ ਆ, ਮੈਂ ਉਹਦੇ ਆਹ ਸ਼ੌਂਕ ਪੂਰੇ ਕਰਨੇ ਆ। ਮਾਂ ਦੀ ਗੱਲ ਇਹ ਹੁੰਦੀ ਹੈ ਕਿ ਮੇਰੇ ਜਿਹੜੇ ਸ਼ੌਂਕ ਨਹੀਂ ਪੂਰੇ ਕਰ ਸਕੀ, ਮੈਂ ਆਪਣੀ ਗੁੜੀਆ ਦੇ ਪੂਰੇ ਕਰਨੇ ਆ ਨਾ, ਮੈਂ ਆਪਣੀ ਧੀ ਦੇ ਉਹ ਸ਼ੌਂਕ ਪੂਰੇ ਕਰਨੇ ਆ। ਮਾਂ ਬਾਪ ਹਾਲੇ ਵਿਆਹ ਦੇ ਬੰਧਨ ਦੇ ਵਿੱਚ ਬੰਨੇ ਜਾਣੇ ਨੇ, ਪਰ ਉਸ ਤੋਂ ਪਹਿਲਾਂ ਹੀ ਮਾਂ-ਬਾਪ ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ, ਉਹਨਾਂ ਦੇ ਸ਼ੌਂਕ ਨੂੰ ਲੈ ਕੇ ਪਹਿਲਾਂ ਹੀ ਸੋਚਣਾ ਸ਼ੁਰੂ ਕਰ ਦਿੰਦੇ ਆ, ਹਨਾ। ਅਕਸਰ ਕਈ ਵਾਰ ਆਪਾਂ ਦੇਖਦੇ ਆ ਬੱਚਿਆਂ ਦੇ ਮਾਂ-ਬਾਪ ਜਿਹੜੇ ਆ, ਬੱਚਿਆਂ ਦੇ ਹਰ ਲਾਡ, ਹਰ ਸ਼ੌਂਕ, ਜੋ ਉਹਨਾਂ ਦੀਆਂ ਜ਼ਰੂਰਤਾਂ ਮਾਂ-ਬਾਪ ਆਪਣੇ ਤੋਂ ਵੱਧ ਕੇ ਪੂਰਾ ਕਰਦੇ ਆ, ਹਨਾ। ਤੁਸੀਂ ਦੇਖਦੇ ਹੋ ਗਰੀਬ ਪਰਿਵਾਰ ਇਹੋ ਜਿਹੇ ਹੋਣਗੇ, ਹਾਂ, ਪਰ ਉਹ ਆਪਣੀ ਵਿੱਤ ਤੋਂ ਵੱਧ ਕੇ ਆਪਣੇ ਬੱਚਿਆਂ ਦਾ ਕਰਦੇ ਆ।
ਦਿਹਾੜੀਦਾਰ ਬੰਦੇ।
ਹਰ ਮਾਂ-ਬਾਪ ਦੀ ਖੁਸ਼ੀ ਇਹੀ ਹੁੰਦੀ ਆ ਕਿ ਅਸੀਂ ਉਹਨਾਂ ਬੱਚਿਆਂ ਦਾ ਪਾਲਣ ਪੋਸ਼ਣ ਜਿੰਨਾ ਵਧੀਆ ਕਰ ਸਕਦੇ ਆ, ਵਧੀਆ ਕਰਨ ਦੀ ਕੋਸ਼ਿਸ਼ ਕਰੀਏ, ਉਹਨਾਂ ਬੱਚਿਆਂ ਨੂੰ ਹਰ ਫੈਸਿਲਿਟੀ ਦੇਈਏ, ਹਰ ਲੋੜ ਉਹਨਾਂ ਦੀ ਪੂਰੀ ਕੀਤੀ ਜਾਵੇ। ਜੋ ਚਾਹੁੰਦੇ ਆ, ਖਾਣ ਨੂੰ ਮੰਗਦੇ ਆ, ਮਾਂ-ਬਾਪ ਉਦੋਂ ਹੀ ਝੱਟ ਉਹਨਾਂ ਦੇ ਅੱਗੇ ਪੇਸ਼ ਕਰਦੇ ਆ। ਜੇ ਬੱਚਾ ਕਹਿੰਦਾ ਮੈਂ ਪਾਉਣ ਨੂੰ ਆਹ ਚੀਜ਼ ਪਾਉਣੀ ਆ ਮਾਂ, ਤੇ ਮਾਤਾ ਪਿਤਾ ਉੱਥੇ ਉਹਨਾਂ ਦੇ ਪੂਰੇ ਕਰਦੇ ਨੇ ਸ਼ੌਂਕ। ਜੇ ਉਹਨਾਂ ਦੀ ਪੜ੍ਹਾਈ ਵਾਲੇ ਪਾਸੇ ਦੇਖਿਆ ਜਾਵੇ, ਕਿੰਨੀਆਂ ਕਿੰਨੀਆਂ ਮਹਿੰਗੀਆਂ ਪੜ੍ਹਾਈਆਂ ਨੇ, ਮਾਂ-ਬਾਪ ਉਹਨਾਂ ਪੜ੍ਹਾਈਆਂ ਨੂੰ ਬੱਚਿਆਂ ਨੂੰ ਕਰਵਾ ਰਹੇ ਆ, ਉਹਨਾਂ ਚੰਗੇ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਆ ਕਿ ਉਹ ਚਾਹੁੰਦੇ ਆ ਕਿ ਸਾਡੇ ਬੱਚੇ ਦੂਜਿਆਂ ਦੇ ਬੱਚਿਆਂ ਨਾਲੋਂ ਅੱਗੇ ਨਿਕਲਣ, ਸਾਡੇ ਬੱਚੇ ਉਹਨਾਂ ਬੱਚਿਆਂ ਨਾਲੋਂ ਅਗਲੀਆਂ ਮੰਜ਼ਿਲਾਂ ਤੇ ਪਹੁੰਚਣ, ਅਸੀਂ ਮਾਣ ਦੇ ਨਾਲ ਕਹਿ ਸਕੀਏ ਕਿ ਸਾਡੇ ਬੱਚੇ ਬਹੁਤ ਸਿਆਣੇ ਆ। ਮਾਂ-ਬਾਪ ਹਰ ਲਾਡ, ਹਰ ਰੀਝ ਆਪਣੇ ਬੱਚੇ ਦੀ ਪੂਰੀ ਕਰਦੇ ਆ। ਜਿਹੜਾ ਵਿਸ਼ਾ ਤੁਸੀਂ ਅੱਜ ਚੁਣਿਆ, ਉਹ ਵਾਕਈ ਇਹ ਹਾਲਾਤ ਪੰਜਾਬ ਦੇ ਬਣ ਚੁੱਕੇ। ਬਿਰਧ ਆਸ਼ਰਮ ਕਿਉਂ ਬਣੇ ਰਮਨ?
ਉਹਦਾ ਵੱਡਾ ਕਾਰਨ ਇਹੀ ਆ ਕਿ ਮਾਂ-ਬਾਪ ਬੱਚਿਆਂ ਦੀਆਂ ਰੀਝਾਂ ਤੇ ਵਾਕਈ ਪੂਰੀਆਂ ਕਰਦੇ ਆ, ਕਿਤੇ ਨਾ ਕਿਤੇ ਆ ਕੇ ਬੱਚੇ ਇਸ ਗੱਲ ਤੇ ਫੇਲ ਹੋ ਜਾਂਦੇ ਆ ਕਿ ਉਹ ਸਮਝ ਨਹੀਂ ਪਾਉਂਦੇ ਕਿ ਮਾਂ-ਬਾਪ ਜੋ ਆਸਾਂ ਮੁਰਾਦਾਂ ਦੇ ਨਾਲ ਸਾਨੂੰ ਹਰ ਚੀਜ਼ ਪ੍ਰੋਵਾਈਡ ਕਰਵਾਉਂਦੇ ਰਹੇ ਆ। ਸ਼ਾਇਦ ਮਾਂ-ਬਾਪ ਦੇ ਬੜੇ ਆਪਣੇ ਮਤਲਬ ਸੁਪਨੇ ਹੁੰਦੇ ਆ, ਆਪਣੇ ਵੀ ਸ਼ੌਂਕ ਹੁੰਦੇ ਆ ਉਹਨਾਂ ਦੇ, ਪਰ ਆਪਣੇ ਸ਼ੌਂਕਾਂ ਨੂੰ ਮਾਰ ਕੇ ਉਹ ਬੱਚਿਆਂ ਦੇ ਪੂਰੇ ਕਰਦੇ ਹਨਾ, ਬੱਚਿਆਂ ਦੇ ਸ਼ੌਂਕਾਂ ਨੂੰ ਪੂਰੇ ਕਰਦੇ ਆ।
ਆ,
ਪਰ ਕਿਤੇ ਨਾ ਕਿਤੇ ਬੱਚਿਆਂ ਦੇ ਮਨਾਂ ਦੇ ਵਿੱਚੋਂ ਇਹ ਚਲੀ ਜਾਂਦੀ ਆ। ਤੁਸੀਂ ਜਿਵੇਂ ਗੱਲ ਕੀਤੀ ਹੈ ਕਿ ਬੱਚਿਆਂ ਦਾ ਫਰਜ਼ ਬਣਦਾ ਵਾ ਮਾਂ-ਬਾਪ ਦੀ ਰਿਸਪੈਕਟ ਕਰਨਾ, ਮਾਂ-ਬਾਪ ਨੂੰ ਇੱਜ਼ਤ ਦੇਣਾ, ਉਹਨਾਂ ਨੂੰ ਪਿਆਰ ਦੇਣਾ, ਹਨਾ, ਉਹਨਾਂ ਦੇ ਆਪਣੇ ਫਰਜ਼ ਆ। ਪਰ ਬੱਚੇ ਇਸ ਗੱਲ ਨੂੰ ਭੁੱਲ ਜਾਂਦੇ ਆ ਕਿ ਮਾਂ-ਬਾਪ ਨੇ ਸਾਨੂੰ ਕਿੰਨੇ ਲਾਡ ਲਡਾਏ।
ਪ੍ਰਦੀਪ, ਆਪਾਂ ਆਪਦੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਹੀ ਦੇਖਦੇ ਹਾਂ, ਮਾਵਾਂ ਆਪਦੇ ਫਰਜ਼ ਬਖੂਬੀ ਨਿਭਾ ਰਹੀਆਂ ਨੇ। ਭਾਵੇਂ ਕਿ ਮਾਂ ਬਿਮਾਰ ਹੋਵੇ, ਉਹ ਆਪਦਾ ਦੁੱਖ ਦਾ ਵੀ ਨਹੀਂ ਵੇਖਦੀ, ਉਹ ਆਪਦੇ ਬੱਚਿਆਂ ਲਈ ਕੱਪੜੇ ਵੀ ਧੋਂਦੀ ਆ, ਖਾਣਾ ਵੀ ਬਣਾਉਂਦੀ ਆ, ਉਹਨਾਂ ਦੇ ਜਿਹੜੇ ਛੋਟੇ ਛੋਟੇ ਬੱਚੇ ਹੁੰਦੇ ਆ ਉਹਨਾਂ ਨੂੰ ਸਕੂਲ ਟਿਫਨ ਪੈਕ ਕਰਕੇ ਭੇਜਦੀ ਆ। ਬਹੁਤ ਸਾਲ ਪਹਿਲਾਂ ਆਪਾਂ ਇੱਕ ਗਾਣਾ ਸੁਣਿਆ, ਕੁਲਦੀਪ ਮਾਣਕ ਨੇ ਗਾਇਆ ਸੀ ਕਿ ਮਾਂ ਹੁੰਦੀ ਏ ਮਾਂ। ਆਪਾਂ ਉਦੋਂ ਤੋਂ ਹੀ ਉਹ ਗਾਣਾ ਸੁਣਦੇ ਆਉਂਦੇ ਆ, ਪਰ ਫਿਰ ਵੀ ਆਪਾਂ ਇਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਇਗਨੋਰ ਕਰਦੇ ਆ। ਭਾਵੇਂ ਕਿ ਉਹਨੇ ਇਕੱਲੀ ਮਾਂ ਬਾਰੇ ਗਾਇਆ ਸੀ, ਪਰ ਪਿਤਾ ਦੇ ਫਰਜ਼ ਵੀ ਬਰਾਬਰ ਹੁੰਦੇ ਆ, ਉਹ ਆਪਦੀਆਂ ਜ਼ਿੰਮੇਵਾਰੀਆਂ ਨੂੰ ਪੂਰੀ ਸ਼ਿੱਦਤ ਨਾਲ ਨਿਭਾਉਂਦੇ ਆ। ਪਰ ਕਿਤੇ ਨਾ ਕਿਤੇ ਬੱਚੇ ਆ ਜਿਹੜੇ, ਉਹ ਜਦੋਂ ਵੱਡੇ ਹੁੰਦੇ ਆ, ਜਿਵੇਂ ਜਿਵੇਂ ਉਹਨਾਂ ਦੀ ਉਮਰ ਵੱਧਦੀ ਆ, ਉਹਨਾਂ ਦਾ ਆਪਦੇ ਮਾਪਿਓ ਨਾਲੋਂ ਗੈਪ ਪੈਣਾ ਸ਼ੁਰੂ ਹੋ ਜਾਂਦਾ। ਉਹ ਕਿਵੇਂ ਇੱਜ਼ਤ ਕਰ ਸਕਦੇ ਆ ਆਪਦੇ ਮਾਪਿਓ ਦੀ?
ਹਾਂ ਰਮਨ, ਇਹ ਗੱਲ ਵਾਕਈ ਹੈਗੀ ਆ ਕਿ ਜਿਹੜੀ ਤੁਸੀਂ ਕਰਕੇ ਗਏ ਹੋ ਕਿ ਮਾਂ-ਬਾਪ ਇੰਨਾ ਬੱਚਿਆਂ ਵਾਸਤੇ ਕਰਦੇ ਨੇ, ਹਨਾ।
ਹਾਂਜੀ।
ਮਾਂ ਕੱਲਾ ਰੋਟੀਆਂ ਨਹੀਂ ਪਕਾ ਕੇ ਦਿੰਦੀ ਬੱਚਿਆਂ ਵਾਸਤੇ, ਜਾਂ ਉਹਨਾਂ ਦੇ ਕੱਪੜੇ ਧੋ ਕੇ ਨਹੀਂ ਦਿੰਦੇਗੇ, ਜਾਂ ਉਹਨਾਂ ਨੂੰ ਟਿਫਨ ਪੈਕ ਕਰਕੇ ਨਹੀਂ। ਮਾਂ ਨੇ ਤਾਂ ਬੱਚੇ ਦੇ ਜਨਮ ਤੋਂ ਪਹਿਲਾਂ ਵੀ ਕਿੰਨੀ ਪੀੜਾ ਸਹੀ ਹੋਈ ਆ, ਹਨਾ, 9 ਮਹੀਨੇ ਆਪਣੇ ਪੇਟ ਦੇ ਵਿੱਚ ਉਸ ਬੱਚੇ ਨੂੰ ਪਾਲਿਆ। ਪਾਲਣ ਤੋਂ ਬਾਅਦ ਵੀ ਮਾਂ ਨੇ ਜਨਮ ਤੋਂ ਬਾਅਦ ਵੀ ਕਿੰਨਾ ਉਹ ਸੰਤਾਪ ਹੰਢਾਇਆ ਬੱਚੇ ਨੂੰ। ਹਰ ਚੀਜ਼ ਮਾਂ-ਬਾਪ ਕਰ ਸਕਦੇ ਆ ਬੱਚੇ ਵਾਸਤੇ, ਹਨਾ, ਕਰ ਵੀ ਰਹੇ ਆ। ਤੁਸੀਂ ਇੱਥੋਂ ਤੱਕ ਦੇਖੋ ਕਿ ਅਜਿਹੇ ਪਰਿਵਾਰ ਵੀ ਹੋਣਗੇ ਜਿਨ੍ਹਾਂ ਪਰਿਵਾਰਾਂ ਦੇ ਬਹੁਤ ਹੀ ਵਧੀਆ ਕੰਡੀਸ਼ਨ ਨਹੀਂ ਉਹਨਾਂ ਪਰਿਵਾਰਾਂ ਦੀ ਹੈਗੀ, ਹਨਾ। ਬਹੁਤੇ ਬਾਪ ਇਹੋ ਜਿਹੇ ਆ ਕਿ ਜਿਨ੍ਹਾਂ ਦਾ ਕੰਮ ਵੀ ਠੀਕ ਠੀਕ ਆ, ਮੰਗ ਕਰਦਾ ਵਾ ਕਿ ਮੈਨੂੰ ਪਾਪਾ ਆਹ ਚੀਜ਼ ਦੀ ਲੋੜ ਆ। ਬੈਗ ਤੇ ਪਤਾ ਨਹੀਂਗਾ ਬੱਚੇ ਨੂੰ ਕਿ ਪਿਤਾ ਦੇ ਕੋਲੇ ਅੱਜ ਕੰਮ ਦੇ ਵਿੱਚ ਕੁਝ ਆਇਆ ਜਾਂ ਨਹੀਂ ਆਇਆ, ਕੰਮ ਚੱਲਿਆ ਜਾਂ ਨਹੀਂ ਚੱਲਿਆ, ਕੁਝ ਪੈਸੇ ਆਏ ਆ ਜਾਂ ਨਹੀਂ ਆਏ। ਭਾਵੇਂ ਉਹ ਫੜ ਕੇ ਲਿਆ ਕੇ ਕਿਸੇ ਨੂੰ ਤੋਂ ਚੀਜ਼ ਲੈ ਕੇ ਬੱਚੇ ਵਾਸਤੇ ਆਵੇ, ਪਰ ਬੱਚੇ ਦੀ ਹਰ ਰੀਝ ਮਾਂ-ਬਾਪ ਪੂਰੀ ਕਰਨਾ ਚਾਹੁੰਦੇ ਆ, ਹਨਾ। ਮਾਂ-ਬਾਪ ਆਪਦੇ ਤੋਂ ਵੱਧ ਕੇ ਕਰਦੇ ਆ ਬੱਚੇ ਵਾਸਤੇ ਜਿੰਨਾ ਹੋ ਸਕਦਾ ਵਾ, ਹਨਾ। ਬੱਚਿਆਂ ਦੇ ਛੋਟੇ ਤੋਂ ਲੈ ਕੇ ਵੱਡੇ ਤੱਕਰ ਦੇ ਜੋ ਉਹਨਾਂ ਦੀਆਂ ਲੋੜਾਂ ਨੇ, ਜੋ ਉਹਨਾਂ ਦੇ ਫਰਜ਼ ਨੇ, ਮਾਂ-ਬਾਪ ਪੂਰੇ ਕਰਦੇ ਨੇ, ਹਨਾ।
ਹਾਂਜੀ, ਜਨਮ ਤੋਂ ਲੈ ਕੇ ਵਿਆਹ ਤੱਕ ਉਹ ਉਹਨਾਂ ਦਾ ਪੂਰਾ ਸਾਥ ਨਿਭਾਉਂਦੇ ਨੇ। ਪ੍ਰਦੀਪ, ਜੇ ਦੇਖਿਆ ਜਾਵੇ ਜਦੋਂ ਬੱਚੇ ਦਾ ਜਨਮ ਹੁੰਦਾ ਉਦੋਂ ਤਾਂ ਬੱਚਾ ਬੋਲਦਾ ਵੀ ਨਹੀਂ ਹੁੰਦਾ। ਮਾਂ ਉਹਦੀ ਰੋਣ ਦੀ ਆਵਾਜ਼ ਸੁਣ ਕੇ ਸਮਝ ਜਾਂਦੀ ਆ ਕਿ ਇਹਦਾ ਦੁਖਦਾ ਕੀ ਆ, ਇਹਨੂੰ ਕਿਸ ਚੀਜ਼ ਦੀ ਦਵਾਈ ਦਿੱਤੀ ਜਾਵੇ। ਤਾਂ ਬੱਚੇ ਮਾਂ-ਪਿਓ ਦੀ ਸੁਣ ਕੇ ਵੀ ਉਹਨਾਂ ਚੀਜ਼ਾਂ ਨੂੰ ਇਗਨੋਰ ਕਰਦੇ ਨੇ।
ਕਿਸੇ ਨੇ ਨਾ ਬਹੁਤ ਸੋਹਣਾ ਲਿਖਿਆ ਸੀ ਰਮਨ ਇਹਦੇ ਬਾਬਤ, ਕਹਿੰਦੇ ਕਿ ਮਾਂ, ਜਿਵੇਂ ਤੁਸੀਂ ਗੱਲ ਕਹਿ ਕੇ ਹਟੇ ਹੋ ਕਿ ਮਾਂ ਬੱਚੇ ਦੀ ਰੋਣ ਦੀ ਆਵਾਜ਼ ਤੋਂ ਪਹਿਚਾਨ ਲੈਂਦੀ ਹੈ ਇਹਨੂੰ ਭੁੱਖ ਲੱਗੀ ਆ ਜਾਂ ਇਹਦਾ ਕੁਝ ਦੁਖਦਾ ਵਾ, ਹਨਾ। ਪਰ ਇੱਕ ਸਮਾਂ ਕਹਿੰਦੇ ਕਿ ਇਹੋ ਜਿਹਾ ਹੁੰਦਾ ਵਾ ਕਿ ਮਾਂ-ਬਾਪ ਬੱਚੇ ਦਾ ਰੋਣਾ ਵੀ ਪਸੰਦ ਨਹੀਂ ਕਰਦੇ, ਕਿ ਮਾੜਾ ਜਿਹਾ ਰੋਂਦਾ ਉਹਨੂੰ ਚੱਕ ਕੇ ਵਰਾਉਂਦੇ ਨੇ, ਉਹਨਾਂ ਨੂੰ ਟੈਨਸ਼ਨ ਪੈਂਦੀ ਆ ਕਿ ਕਿਉਂ ਰੋ ਰਿਹਾ ਵਾ। ਪਰ ਇੱਕ ਸਮਾਂ ਇਹੋ ਜਿਹਾ ਆ ਜਾਂਦਾ ਵਾ ਜਦੋਂ ਬੱਚੇ ਇਗਨੋਰ ਕਰਦੇ ਨੇ, ਮਾਂ-ਬਾਪ ਦੇ ਮੱਲੋ ਮੱਲੀ ਹੰਝੂ ਚੱਲਦੇ ਨੇ, ਹਨਾ। ਇਹ ਚੀਜ਼ ਤੇ ਬੱਚਿਆਂ ਨੂੰ ਸੋਚਣਾ ਚਾਹੀਦਾ ਵਾ। ਇੱਕ ਸਮਾਂ ਮਾਂ-ਬਾਪ ਸਾਡੇ ਰੋਣਾ ਵੀ ਪਸੰਦ ਨਹੀਂ ਕਰਦੇ ਸੀ, ਸਾਨੂੰ ਵਰਾਉਂਦੇ ਸੀ ਝੱਟ ਜਾ ਕੇ, ਪਰ ਉਹਨਾਂ ਦੇ ਹੰਝੂ ਕਿਹੜੀ ਗੱਲੋਂ ਆ ਰਹੇ ਆ, ਹਨਾ। ਸਾਨੂੰ ਕਦੇ ਭੁੱਖਾ ਨਹੀਂ ਦੇਖ ਰਹੇ ਸੀ, ਅੱਜ ਮਾਂ-ਬਾਪ ਕਿਉਂ ਭੁੱਖੇ ਰਹਿ ਰਹੇ ਆ?
ਬਿਰਧ ਆਸ਼ਰਮਾਂ 'ਚ ਜਾ ਰਹੇ ਆ।
ਬਿਰਧ ਆਸ਼ਰਮਾਂ 'ਚ ਜਾ ਰਹੇ ਆ, ਜਾਂ ਇਹ ਕਹਿ ਲਈਏ ਕਿ ਉਹਨਾਂ ਦੀ ਜੋ ਲੋੜ ਆ, ਮਾਂ-ਬਾਪ ਕਿੰਨਾ ਕੁਝ ਬੱਚੇ ਵਾਸਤੇ ਜੋ ਬੱਚਾ ਮੰਗਦਾ ਸੀ, ਜੋ ਉਹ ਹਰ ਚੀਜ਼ ਪੂਰੀ ਕਰਦੇ ਸੀ। ਮਾਂ-ਬਾਪ ਦੇਖਦੇ ਸੀ ਨਾਲ ਦੇ ਬੱਚੇ ਆਹ ਚੀਜ਼ ਪਾਉਂਦੇ ਨੇ, ਨਾਲ ਦੇ ਬੱਚੇ ਆਹ ਚੀਜ਼ ਲਿਆਉਂਦੇ ਨੇ, ਮਾਂ-ਬਾਪ ਕਹਿੰਦੇ ਸੀ ਸਾਡੇ ਬੱਚੇ ਵੀ ਇਹ ਚੀਜ਼ਾਂ ਕਰਨ, ਸਾਡੇ ਬੱਚਿਆਂ ਨੂੰ ਇਹ ਚੀਜ਼ਾਂ ਮਿਲਣ, ਹਨਾ। ਹਰ ਵਧੀਆ ਤੋਂ ਵਧੀਆ ਚੀਜ਼ ਮਾਂ-ਬਾਪ ਆਪਣੇ ਬੱਚਿਆਂ ਵਾਸਤੇ ਕਰਦੇ ਨੇ, ਹਨਾ। ਤੇ ਮਾਂ-ਬਾਪਾਂ ਦਾ ਵੀ ਇਹ ਫਰਜ਼ ਬਣਦਾ ਵਾ ਕਿ ਮਾਂ-ਬਾਪ ਵਾਸਤੇ ਉਹ ਚੀਜ਼ ਕਰਨ, ਆਪਣੇ ਮਾਂ-ਪਿਓ ਵਾਸਤੇ ਇਹ ਸੋਚਣ ਕਿ ਇਹਨਾਂ ਨੂੰ ਕਿਹੜੀ ਚੀਜ਼ ਦੀ ਲੋੜ ਆ, ਇਹਨਾਂ ਨੂੰ ਹਰ ਖੁਸ਼ੀ ਦਿੱਤੀ ਜਾ ਸਕੇ।
ਮਾਂ-ਪਿਓ ਜਦੋਂ ਆਪਦੀ ਉਸ ਏਜ 'ਚ ਹੁੰਦੇ ਆ, ਜਦੋਂ ਉਹਨਾਂ ਦੇ ਬੱਚੇ ਵੱਡੇ ਹੋ ਜਾਂਦੇ ਆ, ਉਹ ਬਹੁਤੀਆਂ ਵੱਡੀਆਂ ਚੀਜ਼ਾਂ ਵੀ ਨਹੀਂ ਮੰਗਦੇ। ਉਹ ਸਿਰਫ ਮੰਗਦੇ ਆ ਕਿ ਸਾਡੇ ਨਾਲ ਬਹਿ ਕੇ ਗੱਲਾਂ ਕਰਨ, ਸਾਡੀ ਇੱਜ਼ਤ ਕਰਨ, ਸਾਡਾ ਕਹਿਣਾ ਮੰਨਣ। ਪਰ ਬੱਚੇ ਉਹ ਚੀਜ਼ਾਂ ਤੋਂ ਦੂਰ ਭੱਜਦੇ ਨਜ਼ਰ ਆਉਂਦੇ ਆ।
ਇਹ ਸਮਾਂ ਰਮਨ, ਜਦੋਂ ਬੱਚਾ ਜਵਾਨ ਹੁੰਦਾ ਵਾ, ਵੈਸੇ ਤਾਂ ਮਾਂ-ਬਾਪ ਨੂੰ ਇਹ ਚੀਜ਼ਾਂ ਚਾਹੀਦੀਆਂ ਵਾ। ਆਪਾਂ ਪਿਛਲੀਆਂ ਵੀਡੀਓ ਵਿੱਚ ਵੀ ਗੱਲ ਕਰਕੇ ਹਟੇ ਆ, ਜਿਵੇਂ ਐਡਵਾਂਸ ਬੱਚੇ ਹੋ ਰਹੇ ਆ ਨਾ, ਅਸੀਂ ਵਿਦੇਸ਼ਾਂ ਵੱਲ ਭੱਜ ਰਹੇ ਆ, ਵਿਦੇਸ਼ਾਂ ਦੀਆਂ ਪੜ੍ਹਾਈਆਂ ਵੱਲ ਜਾ ਰਹੇ ਆ, ਅਸੀਂ ਉੱਥੋਂ ਦੇ ਕਲਚਰ ਨੂੰ ਅਪਣਾ ਰਹੇ ਆ। ਉੱਥੇ ਇਹ ਕਲਚਰ ਹੈਗਾ ਵਾ ਕਿ 18 ਸਾਲ ਤੋਂ ਬਾਅਦ ਬੱਚੇ ਆਪਣਾ ਕਮਾ ਕੇ ਖਾਣ ਤੇ ਮਾਂ-ਬਾਪ ਆਪਣਾ ਵੇਖਣ। ਇੱਥੇ ਕੋਈ ਵੀ ਡਿਪੈਂਡ ਨਹੀਂ ਰਹਿੰਦਾਗਾ। ਇਹ ਉੱਥੋਂ ਵਾਲਾ ਕਲਚਰ ਸਾਡੇ ਪਿੰਡਾਂ ਦੇ ਵਿੱਚ ਵੀ ਆ ਗਿਆ। ਪਹਿਲਾਂ ਇਹ ਸ਼ਹਿਰਾਂ ਦੇ ਵਿੱਚ ਤਾਂ ਸੀ, ਹਨਾ, ਸੈਪਰੇਟ ਰੂਮ, ਸੈਪਰੇਟ ਲਾਈਫ ਵਾਲਾ ਜਿਹੜਾ ਕਲਚਰ ਆ, ਇਹ ਸਾਡਾ ਕਲਚਰ ਨਹੀਂ ਸੀਗਾ। ਅਸੀਂ ਇੱਕ ਵਿਹੜੇ ਦੇ ਵਿੱਚ ਮੰਜੇ ਡਾਹ ਕੇ ਤੇ ਸਾਰੇ ਦੀ ਸਾਰੀ ਫੈਮਿਲੀ, ਸਾਰਾ ਪਰਿਵਾਰ ਬੈਠ ਕੇ ਖਾਣਾ ਪੀਣਾ ਪੈਣਾ, ਹਨਾ, ਸਾਡਾ ਕਲਚਰ ਇਹ ਸੀਗਾ। ਅੱਜ ਵੱਖੋ ਵੱਖਰੇ ਕਮਰੇ ਹੋ ਗਏ ਆ, ਉਹ ਬੱਚੇ ਕਿਤੇ ਨਾ ਕਿਤੇ ਪਹਿਲੀਆਂ 'ਚ ਹੀ ਉਹ ਚੀਜ਼ਾਂ ਅਪਣਾਉਣੀਆਂ ਸ਼ੁਰੂ ਕਰ ਦਿੰਦੇ ਆ। ਮਾਂ-ਬਾਪ ਨੂੰ ਚਾਹੀਦਾ ਵਾ ਕਿ ਆਪਣੇ ਬੱਚਿਆਂ ਨੂੰ ਆਪਣੇ ਕੋਲ ਬਿਠਾਉਣ, ਉਹਨਾਂ ਨਾਲ ਗੱਲਾਂ ਬਾਤਾਂ ਕਰਨ, ਹੱਸਣਾ ਖੇਡਣਾ ਚਾਹੀਦਾ ਬੱਚਿਆਂ ਦੇ ਨਾਲ, ਤਾਂ ਜੋ ਪ੍ਰੇਮ ਬਣਿਆ ਰਹੇ ਉਹਨਾਂ ਨਾਲ, ਇਹ ਮਿਲਵਰਤਨ ਦੀ ਸਾਂਝ ਬਣੀ ਰਹੇ, ਬੱਚਿਆਂ ਨੂੰ ਇਹ ਚੀਜ਼ ਲੱਗੇ ਕਿ ਅਸੀਂ ਮਾਂ-ਬਾਪ ਨਾਲ ਹਰ ਗੱਲ ਸ਼ੇਅਰ ਕਰਨੀ ਆ, ਹਨਾ। ਕਿਤੇ ਨਾ ਕਿਤੇ ਜਿਹੜਾ ਗੈਪ ਪੈ ਰਿਹਾ ਵਾ, ਇਹ ਗੈਪ ਨੂੰ ਸਾਨੂੰ ਕੱਢਣਾ ਪਊਗਾ, ਹਨਾ। ਸਮਾਂ ਚੱਲਦਿਆਂ ਜਦੋਂ ਬੱਚਾ ਵਿਆਹਿਆ ਜਾਂਦਾ ਵਾ, ਉਦੋਂ ਜ਼ਿਆਦਾ ਇਹ ਪ੍ਰੋਬਲਮਾਂ ਆਉਂਦੀਆਂ ਵਾ, ਜਿਹੜੀ ਗੱਲ ਤੁਸੀਂ ਕਰ ਰਹੇ ਸੀਗੇ। ਆਮ ਘਰਾਂ ਦੀ ਕੰਡੀਸ਼ਨ ਇਹ ਬਣਦੀ ਆ ਕਿ ਜਦੋਂ ਬੱਚਾ ਵਿਆਹਿਆ ਜਾਂਦਾ ਵਾ, ਉਦੋਂ ਮਾਂ-ਬਾਪ ਤੋਂ ਪਾਸੇ ਰਹਿਣਾ ਸ਼ੁਰੂ ਕਰ ਦਿੰਦਾ ਵਾ, ਆਪਣੀਆਂ ਪਰਸਨਲ ਗੱਲਾਂ ਰੱਖਣੀਆਂ ਸ਼ੁਰੂ ਕਰ ਲੈਂਦਾ ਵਾ, ਮਾਂ-ਬਾਪ ਨਾਲ ਕੋਈ ਗੱਲ ਸ਼ੇਅਰ ਨਹੀਂ ਕਰਦਾਗਾ। ਇੱਥੇ ਆ ਕੇ ਮਾਂ-ਬਾਪ ਨੂੰ ਕਿਤੇ ਨਾ ਕਿਤੇ ਗੱਲਾਂ ਮਹਿਸੂਸ ਹੁੰਦੀਆਂ ਵਾ ਕਿ ਅਸੀਂ ਇਹਨਾਂ ਵਾਸਤੇ ਇੰਨਾ ਕੁਝ ਕੀਤਾ, ਹਰ ਚੀਜ਼ ਇਹਨਾਂ ਵਾਸਤੇ ਅਸੀਂ ਪ੍ਰੋਵਾਈਡ ਕੀਤੀ, ਜੋ ਚੀਜ਼ ਮੰਗਦੇ ਸੀ ਅਸੀਂ ਦਿੰਦੇ ਸੀ, ਆਪ ਆਪਣੇ ਸ਼ੌਂਕ ਮਾਰ ਕੇ ਬੱਚਿਆਂ ਦੇ ਸ਼ੌਂਕ ਪੂਰੇ ਕੀਤੇ, ਅੱਜ ਇਹ ਸੁੱਖ ਦੇਖਣ ਦਾ ਵੇਲਾ ਆਇਆ ਸੀਗਾ ਤੇ ਅੱਜ ਬੱਚੇ ਸਾਨੂੰ ਪੁੱਛਦੇ ਤੱਕ ਨਹੀਂ ਗੇ, ਹਨਾ। ਆ ਬਿਰਧ ਆਸ਼ਰਮ ਵਾਲੀ ਗੱਲ ਤਾਂ ਵੱਖਰੀ ਰਹਿ ਗਈ, ਪਰ ਅੱਜ ਘਰਾਂ ਦੇ ਵਿੱਚ ਵੀ ਬਿਰਧ ਆਸ਼ਰਮ ਬਣੇ ਹੋਏ ਆ। ਮਾਂ-ਬਾਪ ਦੇ ਇੱਕ ਵੱਖਰੇ ਰੂਮ ਆ, ਉਹ ਬੱਚਿਆਂ ਦੇ ਕੋਲ ਨਹੀਂ ਬੈਠ ਸਕਦੇ ਤੇ ਬੱਚੇ ਮਾਂ-ਬਾਪ ਦੇ ਕੋਲ ਨਹੀਂ ਬੈਠਣਾ ਪਸੰਦ ਕਰਦੇ।
ਹਾਂਜੀ ਪ੍ਰਦੀਪ, ਇਹ ਦੇਖਿਆ ਜਾਂਦਾ, ਤੁਸੀਂ ਰੂਮ ਦੀ ਗੱਲ ਕਰਦੇ ਹੋ, ਬਹੁਤੇ ਪਿੰਡਾਂ 'ਚ ਤਾਂ ਇਹ ਸਿਸਟਮ ਆ ਚੁੱਕਿਆ ਕਿ ਜਿਹੜੀ ਬਹੁਤ ਵੱਡੀ ਕੋਠੀ ਬਣਾਈ ਜਾਂਦੀ ਆ, ਮਾਪਿਓ ਦਾ ਉਹਦੇ ਵਿੱਚ ਇੱਕ ਵੀ ਕਮਰਾ ਨਹੀਂ ਹੁੰਦਾ, ਉਹਨਾਂ ਦੇ ਰੂਮ ਸੈਪਰੇਟ ਕੋਠੀ ਤੋਂ ਬਾਹਰ ਬਣਾਏ ਜਾਂਦੇ ਨੇ।
ਹਾਂ, ਇਹ ਵੀ ਵੇਖਣ ਵਾਲੀ ਗੱਲ ਆ। ਆਪਾਂ ਇੱਕ ਦਿਨ ਇੱਕ ਫੈਮਿਲੀ ਦੇ ਵਿੱਚ ਜਾ ਕੇ ਵੀ ਇਹ ਚੀਜ਼ ਨੋਟ ਕੀਤੀ ਜਾਂ ਡਿਸਕਸ਼ਨ ਆਪਣੇ ਵਿੱਚ ਕੀਤੀ ਸੀਗੀ ਕਿ ਮਾਂ-ਬਾਪ ਘਰ ਦੇ ਮਾਲਕ ਹੁੰਦੇ ਨੇ, ਅਸੀਂ ਉਹਨਾਂ ਨੂੰ ਐਜ਼ ਏ ਭਈਆਂ ਦੇ ਵਾਂਗ ਇੱਕ ਛੋਟੇ ਜਿਹੇ ਰੂਮ ਦੇ ਵਿੱਚ ਪਾਇਆ ਹੋਇਆ ਵਾ, ਹਨਾ। ਕੋਠੀਆਂ ਦੇ ਮਾਲਕ ਅਸੀਂ ਬਣ ਕੇ ਬੈਠਦੇ ਆ। ਮਾਂ-ਬਾਪ ਬੱਚਿਆਂ ਦੀਆਂ ਅਰਦਾਸਾਂ ਕਰਦੇ ਨੇ ਕਿ ਇਹ ਚੜ੍ਹਦੀ ਕਲਾ ਦੇ ਵਿੱਚ ਜਾਣ, ਉਹਨਾਂ ਦੀਆਂ ਚੰਗੇ ਦੇ ਵਾਸਤੇ ਉਹ ਮੰਨਤਾ ਕਰਦੇ ਨੇ, ਹਨਾ, ਕਿ ਬੱਚੇ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਤਰੱਕੀਆਂ ਕਰਨ, ਹਨਾ, ਅੱਗੇ ਵਧਣ, ਚੰਗੇ ਘਰ-ਬਾਰ ਪੈਣ, ਇਹਨਾਂ ਦੇ ਫੈਮਿਲੀ ਵਧੇ, ਹਨਾ। ਉਹ ਤਰੱਕੀਆਂ ਭਾਲਦੇ ਨੇ ਆਪਣੇ ਬੱਚਿਆਂ ਵਾਸਤੇ। ਤੇ ਪਰ ਕਿਤੇ ਨਾ ਕਿਤੇ ਜਦੋਂ ਇਹੋ ਜਿਹਾ ਸਮਾਂ ਆਉਂਦਾ ਵਾ, ਮਾਂ-ਬਾਪ ਇਕੱਲਾਪਨ ਮਹਿਸੂਸ ਕਰਦੇ ਆ, ਕਾਫੀ ਪ੍ਰੋਬਲਮਾਂ ਮਾਂ-ਬਾਪ ਨੂੰ ਫਿਰ ਉਹ ਫੇਸ ਕਰਨੀਆਂ ਪੈਂਦੀਆਂ ਨੇ।
ਹਾਂਜੀ ਪ੍ਰਦੀਪ, ਜੇ ਦੇਖਿਆ ਜਾਵੇ ਤਾਂ ਜੇ ਬੱਚੇ ਥੋੜੇ ਜਿਹੇ ਵੀ ਐਫਰਟਸ ਕਰਨ, ਕੋਸ਼ਿਸ਼ ਕਰਨ, ਆਪਦੇ ਮਾਪਿਆਂ ਨੂੰ ਉਹਨਾਂ ਨਾਲ ਬਹਿ ਕੇ ਗੱਲਾਂ ਕਰਨ, ਉਹਨਾਂ ਦੀ ਜ਼ਿੰਦਗੀ ਕਿੱਡੀ ਸੋਹਣੀ ਲੰਘ ਸਕਦੀ ਆ। ਆਪਾਂ ਇੱਕ ਦਿਨ ਜਦੋਂ ਬਾਜ਼ਾਰ 'ਚ ਦੇਖਿਆ ਸੀ, ਇੱਕ ਮੁੰਡਾ ਆਪਦੇ ਬਜ਼ੁਰਗ ਬਾਪ ਨੂੰ ਲੈ ਕੇ ਆਇਆ ਸੀ ਤਾਂ ਉਹਨਾਂ ਨੂੰ ਉਹ ਕਿੰਨੇ ਖੁਸ਼ ਲੱਗ ਰਹੇ ਸੀ ਆਪਾਂ ਨੂੰ।
ਆਪਾਂ ਕਿੰਨਾ ਵਧੀਆ ਲੱਗਿਆ, ਹਨਾ, ਕਿ ਉਹ ਆਪਣੇ, ਵੇਖੋ, ਉਮਰ ਵੀ ਉਹਨਾਂ ਦੀ ਕੋਈ ਛੋਟੀ ਨਹੀਂ ਸੀਗੀ। ਮੇਰੇ ਹਿਸਾਬ ਨਾਲ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਸੀਗੇ, ਉਹ ਬਹੁਤ ਲੰਮੇਰੀ ਉਮਰ ਦੇ ਸੀ, ਸ਼ਾਇਦ ਉਹ 60-70 ਸਾਲ ਤੋਂ ਉੱਪਰ ਦੇ ਹੋਣ, ਹਨਾ। ਜਿਹੜਾ ਉਹਨਾਂ ਦਾ ਬੇਟਾ ਸੀ, ਉਹ ਘੱਟੋ ਘੱਟ 45-47 ਸਾਲ ਦੀ ਏਜ ਦੇ ਸੀਗੇ, ਹਨਾ। ਉਹ ਕਿੰਨੀ ਖੁਸ਼ੀ ਦੇ ਨਾਲ ਆਪਣੇ ਬਾਪੂ ਨੂੰ ਲੈ ਕੇ ਆਇਆ ਵਾ ਬਾਜ਼ਾਰ ਦੇ ਵਿੱਚ ਕਿ ਆਓ ਮੈਂ ਤੁਹਾਨੂੰ ਘੁਮਾ ਕੇ ਲੈ ਕੇ ਆਵਾਂ, ਕੁਝ ਖਿਲਾ ਕੇ ਲੈ ਕੇ ਆਵਾਂ, ਹਨਾ। ਉਹਨੂੰ ਬਾਜ਼ਾਰ ਦੇ ਵਿੱਚੋਂ ਖਿਲਾ ਰਿਹਾ ਤੇ ਨਾਲੇ ਪੁੱਛ ਰਿਹਾ ਵਾ ਕਿ ਤੁਹਾਨੂੰ ਕਿਵੇਂ ਲੱਗ ਰਿਹਾ, ਸਵਾਦ ਆ ਨਾ। ਉਹਨਾਂ ਨੂੰ ਕਿੰਨੀ ਖੁਸ਼ੀ ਮਿਲੂਗੀ। ਇੱਕ ਸਮਾਂ ਸੀ ਉਸ ਬੱਚੇ ਨੂੰ ਬਾਪ ਲੈ ਕੇ ਜਾਂਦਾ ਹੋਊਗਾ ਬਾਜ਼ਾਰ ਦੇ ਵਿੱਚ, ਆਹ ਤੈਨੂੰ ਮੈਂ ਕੁਝ ਖਵਾ ਕੇ ਲੈ ਕੇ ਆਵਾਂ, ਤੈਨੂੰ ਬਾਜ਼ਾਰ ਘੁਮਾ ਕੇ ਲੈ ਕੇ ਆਵਾਂ। ਮਾਂ-ਬਾਪ ਹੋਰ ਕਿਹੜੀਆਂ ਚੀਜ਼ਾਂ ਭਾਲਦੇ ਨੇ? ਮਾਂ-ਬਾਪ ਕੋਈ ਚੀਜ਼ ਮਹਿੰਗੀ ਨਹੀਂ ਭਾਲਦੇ। ਬੱਚੇ ਤਾਂ ਡਿਮਾਂਡਾਂ ਮਾਂ-ਬਾਪ ਤੋਂ ਕਰਦੇ ਰਹੇ ਆ, ਆਪਣੇ ਪਾਪੇ ਤੋਂ ਕਰਦੇ ਰਹੇ, ਮਾਤਾ ਤੋਂ ਕਰਦੇ ਰਹੇ ਆ ਕਿ ਮੈਨੂੰ ਆਹ ਚੀਜ਼ ਦੀ ਲੋੜ ਆ, ਹਨਾ। ਅੱਜ ਦੇ ਬੱਚਿਆਂ ਦੀ ਮੋਬਾਈਲ ਦੀ, ਲੈਪਟਾਪ ਦੀ, ਮੋਟਰਸਾਈਕਲ ਦੀ ਡਿਮਾਂਡ ਆ। ਮਾਂ-ਬਾਪ ਨੇ ਥੋੜਾ ਡਿਮਾਂਡਾਂ ਕਰਨੀਆਂ ਨੇ, ਉਹ ਚੀਜ਼ ਦੀ ਡਿਮਾਂਡ ਕਰਦੇ ਨੇ ਕਿ ਸਾਡੇ ਕੋਲੇ ਬੈਠੋ ਤੇ ਸਾਡੇ ਨਾਲ ਗੱਲਾਂ ਕਰੋ, ਹਨਾ, ਸਾਨੂੰ ਸਾਡੇ ਨਾਲ ਪਿਆਰ ਦੀਆਂ ਗੱਲਾਂ ਕਰੋ, ਸਾਨੂੰ ਕੁਝ ਸੁਣਾਓ। ਬੱਚਿਆਂ ਦਾ ਇਹ ਵੀ ਫਰਜ਼ ਬਣਦਾ ਵਾ। ਜਦੋਂ ਕਿਤੇ ਉਹਨਾਂ ਬੱਚਿਆਂ ਦੀਆਂ ਵਰਕਸ਼ਾਪਾਂ ਅਸੀਂ ਲਾਉਂਦੇ ਆ ਨਾ, ਅਸੀਂ ਉਹਨਾਂ ਬੱਚਿਆਂ ਨੂੰ ਇਹੀ ਚੀਜ਼ ਦੱਸਦੇ ਆ ਕਿ ਮਾਂ-ਬਾਪ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਕਰੋ, ਕਿਤੇ ਨਾ ਕਿਤੇ ਉਹਨਾਂ ਨੂੰ ਪੁੱਛੋ ਕਿ ਤੁਹਾਡਾ ਸਮਾਂ ਅੱਜ ਦਾ ਕਿਵੇਂ ਲੰਘਿਆ, ਤੁਸੀਂ ਅੱਜ ਦਿਨ ਦੇ ਵਿੱਚ ਕੀ ਖਾਧਾ, ਕੀ ਕੀਤਾ ਵਾ। ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਦੁੱਖ ਆ, ਉਹ ਮੇਰੇ ਹਿਸਾਬ ਨਾਲ ਘਟ ਸਕਦੇ ਆ ਜੇਕਰ ਬੱਚੇ ਉਹਨਾਂ ਦੇ ਨਾਲ ਬੈਠਣਗੇ, ਉਹਨਾਂ ਦੀ ਵੀ ਜ਼ਿੰਦਗੀ ਖੁਸ਼ਹਾਲ ਹੋ ਜਾਊਗੀ।
ਉਹਨਾਂ ਦੀ ਪ੍ਰਦੀਪ ਅੱਧੀ ਥਕਾਵਟ ਤਾਂ ਹੀ ਲੱਥ ਜਾਂਦੀ ਹੈ ਜਦੋਂ ਬੱਚਾ ਉਹਨਾਂ ਨੂੰ ਆ ਕੇ ਪੁੱਛਦਾ ਵੀ ਤੁਸੀਂ ਕਿਵੇਂ ਹੋ, ਤੁਸੀਂ ਠੀਕ ਹੋ, ਤੁਸੀਂ ਦਵਾਈ ਲਈ, ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ। ਮਾਪਿਓ ਇਸੇ ਗੱਲਾਂ 'ਚ ਹੀ ਖੁਸ਼ ਰਹਿੰਦੇ ਨੇ।
ਹਾਂ, 10 ਮਿੰਟ ਬੈਠ ਕੇ ਉਹਨਾਂ ਦੀਆਂ ਲੱਤਾਂ ਘੁੱਟੀਆਂ ਜਾ ਸਕਦੀਆਂ ਵਾ, ਉਹਨਾਂ ਨੂੰ ਆਰਾਮ ਦਿਵਾਇਆ ਜਾ ਸਕਦਾ ਵਾ, ਬੈਠ ਕੇ ਗੱਲਾਂ ਬਾਤਾਂ ਕੀਤੀਆਂ ਜਾ ਸਕਦੀਆਂ ਵਾ, ਹੱਸਿਆ ਜਾ ਸਕਦਾ ਵਾ, ਹਨਾ। ਉੱਥੇ ਉਹ ਵੱਖਰੀਆਂ ਵੱਖਰੀਆਂ ਸੋਚਾਂ ਸੋਚ ਰਿਹਾ ਵਾ, ਉਹ ਪ੍ਰੋਬਲਮਾਂ ਵਧਣੀਆਂ ਹੀ ਵਧਣੀਆਂ ਉਹਦੇ ਨਾਲ।
ਹਾਂਜੀ, ਬਹੁਤ ਵਾਰੀ ਆਪਾਂ ਦੇਖਦੇ ਹਾਂ ਕਿ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ ਬਜ਼ੁਰਗ ਚ ਆ ਕੇ, ਸਾਇਲੈਂਟ ਅਟੈਕ ਹੋਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਉਹ ਆਪਦੇ ਜਿਹੜੇ ਦੁੱਖ ਆ ਉਹਨਾਂ ਨਾਲ ਸੁਣਨ ਵਾਲਾ ਕੋਈ ਹੈ ਨਹੀਂ।
ਸਾਂਝੇ ਨਹੀਂ ਕਰ ਸਕਦੇ,
ਸਾਂਝੇ ਨਹੀਂ ਕਰ ਸਕਦੇ। ਫਿਰ ਉਹ ਅੰਦਰ ਹੀ ਅੰਦਰ ਘੁੱਟਦੇ ਰਹਿੰਦੇ ਆ, ਫਿਰ ਤਾਂ ਕਰਕੇ ਇਹ ਪ੍ਰੋਬਲਮਸ ਅੱਜ ਕੱਲ੍ਹ ਵੱਧ ਰਹੀਆਂ ਨੇ।
ਜ਼ਰੂਰੀ ਆ ਬੱਚਿਆਂ ਨੂੰ ਕਿ ਬੱਚੇ, ਮਾਂ-ਬਾਪ ਕੋਈ ਵੀ ਆ, ਭਾਵੇਂ ਬੱਚਾ ਛੋਟਾ ਵਾ, ਭਾਵੇਂ ਜਵਾਨ ਆ, ਭਾਵੇਂ ਕਿ ਵਿਆਹਿਆ ਗਿਆ ਵਾ, ਹਨਾ, ਵਿਆਹੇ ਗਏ ਤੋਂ ਬਾਅਦ ਤਾਂ ਉਹਨਾਂ ਦੇ ਜ਼ਿਆਦਾ ਫਰਜ਼ ਬਣਦੇ ਆ, ਹਨਾ। ਪਰ ਮੈਂ ਇਸ ਗੱਲ ਤੇ ਵੀ ਹੈਰਾਨ ਆ ਰਮਨ, ਸਾਡੇ ਮਨ ਦੇ ਵਿੱਚ ਇਹ ਪਤਾ ਨਹੀਂ ਕਿਉਂ ਭੁੱਲ ਜਾਂਦਾ। ਠੀਕ ਆ, ਤੁਸੀਂ ਵੱਡੇ ਹੋ ਗਏ ਹੋ, ਤੁਸੀਂ ਜ਼ਿੰਮੇਵਾਰ ਹੋ ਗਏ ਹੋ, ਤੁਸੀਂ ਕਬੀਲਦਾਰ ਹੋ ਗਏ ਹੋ, ਤੁਹਾਡਾ ਵਿਆਹ ਹੋ ਗਿਆ, ਤੁਸੀਂ ਵਿਆਹੇ ਗਏ ਹੋ, ਹਨਾ, ਤੁਹਾਡੀ ਇੱਕ ਕਬੀਲਦਾਰੀ ਜ਼ਿੰਮੇਵਾਰੀ ਵੱਧ ਗਈ ਆ। ਪਰ ਤੁਸੀਂ ਇਹ ਕਿਉਂ ਭੁੱਲਦੇ ਹੋ ਕਿ ਮਾਂ-ਬਾਪ ਤੁਹਾਡੇ ਜਿਹੜੇ ਤੁਹਾਨੂੰ ਕੋਈ ਰਾਏ ਦੇਣ ਜੋਗੇ ਨਹੀਂ ਰਹਿ ਗਏ? ਮਾਂ-ਬਾਪ ਤਾਂ ਮਾਂ-ਬਾਪ ਹੀ ਆ ਨਾ, ਬੱਚਾ ਬੱਚਾ ਹੀ ਰਹਿਣਾ ਵਾ। ਅਸੀਂ ਇਹ ਨਾ ਭੁੱਲੀਏ ਕਿ ਅਸੀਂ ਮਾਂ-ਬਾਪ ਬਣ ਗਏ ਆ, ਸ਼ਾਇਦ ਸਾਡੇ ਮਾਂ-ਬਾਪ ਦੀ ਲੋੜ ਘਟ ਗਈ ਆ। ਮਾਂ-ਬਾਪ ਉਹੀ ਆ ਜਿਹੜੇ ਉਸ ਵਕਤ ਤੁਹਾਨੂੰ ਰਾਏ ਦਿੰਦੇ ਸੀ, ਜਦੋਂ ਤੁਹਾਨੂੰ ਲੋੜ ਹੁੰਦੀ ਸੀ, ਉਦੋਂ ਤੁਹਾਡੇ ਨਾਲ ਖੜਦੇ ਸੀ। ਅੱਜ ਵੀ ਉਹ ਮਾਂ-ਬਾਪ ਉਹੀ ਨੇ, ਅੱਜ ਵੀ ਉਵੇਂ ਹੀ ਖੜਨਗੇ। ਉਹਨਾਂ ਦਾ ਸਗੋਂ ਹੌਸਲਾ ਵਧੂਗਾ, ਉਹਨਾਂ ਨੂੰ ਖੁਸ਼ੀ ਮਿਲੂਗੀ ਜਦੋਂ ਤੁਸੀਂ ਉਹਨਾਂ ਨਾਲ ਕੋਈ ਗੱਲ ਜਾ ਕੇ ਸਾਂਝੀ ਕਰੋਗੇ।
ਹਾਂਜੀ, ਜਦੋਂ ਆਪਾਂ ਆਪਦੇ ਬਜ਼ੁਰਗਾਂ ਨਾਲ ਕੋਈ ਰਾਏ ਕਰਦੇ ਆ, ਆਪਾਂ ਨੂੰ ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੈ, ਕਿਉਂਕਿ ਉਹ ਆਪਾਂ ਨੂੰ ਗਲਤ ਕਦੇ ਗਾਈਡ ਨਹੀਂ ਕਰਦੇ। ਉਹਨਾਂ ਕੋਲ ਆਪਣੇ ਨਾਲੋਂ 25-30 ਸਾਲ ਦਾ ਤਜਰਬਾ ਜ਼ਿਆਦਾ ਹੁੰਦਾ। ਉਹ ਆਪਾਂ ਨੂੰ ਹਮੇਸ਼ਾ ਹੀ ਸਹੀ ਰਾਹ ਪਾਉਂਦੇ ਆ। ਆਪਾਂ ਨੂੰ ਉਹ ਚਾਹੁੰਦੇ ਆ ਵੀ ਸਾਡੇ ਬੱਚੇ ਹਮੇਸ਼ਾ ਖੁਸ਼ ਰਹਿਣ।
ਹਾਂ ਰਮਨ, ਵਾਕਈ ਇਹ ਗੱਲ ਹੈਗੀ ਆ ਕਿ ਮਾਂ-ਬਾਪ ਭਾਵੇਂ ਕਿੰਨੇ ਕੁ ਮਰਜ਼ੀ ਹਾਲਾਤਾਂ ਦੇ ਵਿੱਚ ਮਾੜੇ ਚੰਗੇ ਹੋਣ, ਮਾਂ-ਬਾਪ ਹਰ ਬੱਚੇ ਦੀ ਰੀਝ ਪੂਰੀ ਕਰਦੇ ਆ, ਹਨਾ, ਕਿ ਬੱਚਿਆਂ ਦੀ ਅੱਜ ਦੀਆਂ ਤੇ ਰੀਝਾਂ ਵੀ ਵੱਖੋ ਵੱਖਰੀਆਂ ਵਾ, ਹਨਾ। ਆਪਣਾ ਸਮਾਂ ਸੀਗਾ ਕਿ ਆਪਾਂ 5-10 ਰੁਪਏ ਦੀ ਚੀਜ਼ ਨਾਲ ਵਿਰ ਜਾਂਦੇ ਸੀਗੇ। ਮਾਂ-ਬਾਪ ਆਪਾਂ ਨੂੰ 5-10 ਰੁਪਏ, ਕਿਤੇ ਜਾਣਾ ਹੁੰਦਾ ਸੀ ਨਾ, 5 ਰੁਪਏ ਦੇ ਕੇ ਵਰਾ ਜਾਂਦੇ ਸੀਗੇ ਕਿ ਤੁਸੀਂ ਘਰੇ ਰਹੋ, ਹਨਾ। ਤੇ ਅੱਜ ਦੇ ਬੱਚੇ 5-10 ਨਾਲ ਵਿਰਨ ਵਾਲਿਆਂ ਚੋਂ ਨਹੀਂ ਹੈਗੇ। ਅੱਜ ਦੇ ਬੱਚੇ ਤਾਂ 500, 1000 ਰੁਪਏ ਦੀ ਡਿਮਾਂਡ ਕਰਦੇ ਨੇ। ਬੱਚੇ ਕਹਿੰਦੇ ਆ ਅਸੀਂ ਮੂਵੀ ਵੇਖ ਕੇ ਆਉਣੀ ਆ ਜਾ ਕੇ, ਸਾਨੂੰ ਮੂਵੀ ਦਿਖਾ ਕੇ ਲੈ ਕੇ ਆਓ। ਅੱਜ ਬੱਚੇ ਕਹਿੰਦੇ ਆ ਕਿ ਸਾਨੂੰ ਘੁੰਮਣ ਵਾਸਤੇ ਲੈ ਕੇ ਜਾਓ, ਅਸੀਂ ਕਿਤੇ ਘੁੰਮ ਕੇ ਆਉਣਾ ਵਾ, ਹਨਾ। ਬੱਚਿਆਂ ਦੀਆਂ ਵੱਡੀਆਂ ਵੱਡੀਆਂ ਡਿਮਾਂਡਾਂ ਨੇ, ਮੋਬਾਈਲ ਦੀ ਡਿਮਾਂਡ ਆ, ਹਨਾ, ਵੱਖੋ ਵੱਖਰੀਆਂ ਡਿਮਾਂਡਾਂ ਨੇ। ਮੈਨੂੰ ਲੱਗਦਾ ਬੱਚਿਆਂ ਦੀਆਂ ਡਿਮਾਂਡਾਂ ਪੂਰੀਆਂ ਵੀ ਨਹੀਂ ਕੀਤੀਆਂ ਜਾ ਸਕਦੀਆਂ ਜਿਹੋ ਜਿਹੀਆਂ ਅੱਜ ਡਿਮਾਂਡਾਂ ਨੇ। ਪਰ ਫੇਰ ਵੀ ਮਾਂ-ਬਾਪ ਧੰਨ ਨੇ ਜਿਹੜੇ ਬੱਚਿਆਂ ਦੀਆਂ ਡਿਮਾਂਡਾਂ ਪੂਰੀਆਂ ਕਰਦੇ ਨੇ, ਜੋ ਬੱਚੇ ਕਹਿੰਦੇ ਨੇ ਹਰ ਚੀਜ਼ ਪ੍ਰੋਵਾਈਡ ਕਰਾਉਂਦੇ ਨੇ। ਇਹ ਚਾਹੁੰਦੇ ਨੇ ਮਾਂ-ਬਾਪ ਕਿ ਸਾਡੇ ਬੱਚੇ ਜਿਹੜੇ ਆ ਉਹ ਦੂਜੇ ਬੱਚਿਆਂ ਨਾਲੋਂ ਅੱਗੇ ਰਹਿਣ, ਹਰ ਚੀਜ਼ ਅਸੀਂ ਚੰਗੀ ਇਹਨਾਂ ਨੂੰ ਦੇ ਸਕੀਏ, ਕਿਤੇ ਸਾਡੇ ਸਿਰ ਇਹ ਲਾਂਭਾ ਨਾ ਰਵੇ ਕਿ ਅਸੀਂ ਬੱਚਿਆਂ ਦੀ ਉਹ ਪਰਵਰਿਸ਼ ਨਹੀਂ ਕਰ ਪਾਏ, ਹਨਾ। ਉਹ ਮਾਂ-ਬਾਪ ਹਰ ਉਹ ਖੁਸ਼ੀ ਦੇਣਾ ਚਾਹੁੰਦੇ ਆ ਜਿਹੜੀ ਉਹਨਾਂ ਨੂੰ ਪਤਾ ਲੱਗਦੀ ਆ ਕਿ ਇਹ ਸਾਡੇ ਬੱਚਿਆਂ ਵਾਸਤੇ ਵਧੀਆ ਰਹੂਗੀ, ਹਨਾ। ਤੇ ਪਰ ਕਿਤੇ ਨਾ ਕਿਤੇ ਬੱਚੇ ਇਹਨਾਂ ਗੱਲਾਂ ਨੂੰ ਇਗਨੋਰ ਕਰ ਜਾਂਦੇ ਆ। ਮੈਨੂੰ ਲੱਗਦਾ ਸ਼ਾਇਦ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਸ਼ਾਇਦ ਉਹ ਉਹਨਾਂ ਗੱਲਾਂ ਨੂੰ ਸੋਚ ਹੀ ਨਹੀਂ ਪਾਉਂਦੇਗੇ। ਹੈਰਾਨੀ ਦੀ ਗੱਲ ਰਮਨ ਇੱਥੋਂ ਤੱਕ ਆ, ਮੈਂ ਇੱਕ ਨੌਜਵਾਨ ਦੇ ਮੂੰਹੋਂ ਇਹ ਗੱਲ ਸੁਣੀ ਆ।
ਹਾਂਜੀ।
ਕਹਿੰਦਾ ਵਾ ਕਿ ਮਾਂ-ਬਾਪ ਨੇ ਜੇ ਸਾਡੇ ਵਾਸਤੇ ਕੁਝ ਕੀਤਾ, ਸਾਨੂੰ ਪੜ੍ਹਾਇਆ ਲਿਖਾਇਆ, ਇੱਥੋਂ ਤੱਕ ਪਹੁੰਚਾਤਾ, ਕੋਈ ਉਹਨਾਂ ਨੇ ਸਾਡੇ ਸਿਰ ਅਹਿਸਾਨ ਨਹੀਂ ਕੀਤਾ।
ਹਾਂਜੀ, ਕਹਿੰਦੇ ਆ, ਅਕਸਰ ਹੀ ਕਹਿੰਦੇ ਆ ਬੱਚੇ।
ਪਰ ਇੱਥੇ ਆ ਕੇ ਬੱਚੇ ਕਿਤੇ ਗਲਤ ਹੋ ਜਾਂਦੇ ਆ।
ਹਾਂਜੀ ਪ੍ਰਦੀਪ, ਜਦੋਂ ਅਸੀਂ ਆਪਦੇ ਉਸ ਬਚਪਨ ਦੀ ਏਜ ਵਿੱਚ ਸੀਗੇ, ਉਸ ਟਾਈਮ ਤੇ ਸਾਡੇ ਦਾਦਾ ਜੀ ਬਹੁਤ ਬਜ਼ੁਰਗ ਸੀ, ਉਹਨਾਂ ਨੇ ਸਾਡੇ ਲਈ ਬਹੁਤ ਕੁਝ ਕੀਤਾ। ਉਹ ਇੱਕ ਟਾਈਮ ਤੇ ਐਸੇ ਏਜ 'ਚ ਆ ਗਏ ਸੀ ਕਿ ਉਹਨਾਂ ਤੋਂ ਖੁਦ ਤੋਂ ਫੜ ਕੇ ਰੋਟੀ ਨਹੀਂ ਖਾਈ ਜਾਂਦੀ ਸੀਗੀ। ਮੇਰੇ ਭਰਾ ਨੇ ਬਾਪੂ ਜੀ ਦੇ ਪਿੱਛੇ ਬਹਿਣਾ, ਉਹਨਾਂ ਨੂੰ ਬਿਠਾਉਣਾ ਤੇ ਮੈਂ ਬਾਪੂ ਜੀ ਦੇ ਮੂੰਹ 'ਚ ਬੁਰਕੀਆਂ ਪਾਉਣੀਆਂ। ਤੇ ਉਹਨਾਂ ਦੀਆਂ ਦਿੱਤੀਆਂ ਅਸੀਸਾਂ ਕਰਕੇ ਹੀ ਅੱਜ ਅਸੀਂ ਜਿੱਥੋਂ ਤੱਕ ਵੀ ਪਹੁੰਚੇ ਹਾਂ, ਉਹਨਾਂ ਦੀਆਂ ਦਿੱਤੀਆਂ ਅਸੀਸਾਂ ਕਰਕੇ ਪਹੁੰਚੇ ਹਾਂ। ਪਰ ਪਤਾ ਨਹੀਂ ਕਿਉਂ ਅੱਜ ਦੇ ਬੱਚੇ ਆਪਦੇ ਦਾਦਾ ਦਾਦੀ ਨਾਲ ਪਿਆਰ ਨਹੀਂ ਬਣਾ ਕੇ ਰੱਖਦੇ ਜਾਂ ਮਾਂ ਪਿਓ ਨਾਲ ਪਿਆਰ ਨਹੀਂ ਬਣਾ ਕੇ ਰੱਖਦੇ। ਬਹੁਤ ਘਰਾਂ 'ਚ ਇਹ ਦੇਖਿਆ ਜਾਂਦਾ ਕਿ ਆਪਾਂ ਇਹ ਚੀਜ਼ਾਂ ਆਪਦੇ ਭਾਵੇਂ ਉਹ ਸੱਸ ਸਹੁਰੇ ਨਾਲ ਆ, ਕਰ ਤਾਂ ਲੈਂਦੇ ਆ, ਪਰ ਕਿਤੇ ਨਾ ਕਿਤੇ ਸਾਨੂੰ ਖਮਿਆਜਾ ਭੁਗਤਣਾ ਪੈਂਦਾ।
ਵੇਖੋ ਰਮਨ, ਮਾਂ-ਬਾਪ ਨੂੰ ਇਹ ਗੱਲ ਸੋਚਣੀ ਚਾਹੀਦੀ ਆ ਕਿ ਅਸੀਂ ਵੀ ਇੱਕ ਦਿਨ ਦਾਦਾ ਦਾਦੀ ਬਣਨਾ ਹਨਾ, ਆਉਣ ਵਾਲਾ ਸਮਾਂ ਸਾਡਾ ਵੀ ਆਉਣ ਵਾਲਾ ਵਾ, ਸਾਡੇ ਤੇ ਵੀ ਇਹ ਸਮਾਂ ਆਊਗਾ।
ਬਣਨਾ ਹੈ,
ਬੱਚੇ ਦੇਖਦੇ ਨੇ, ਜਿਹੜੇ ਤੁਹਾਡੇ ਬੱਚੇ ਨੇ ਉਹ ਦੇਖਦੇ ਨੇ ਕਿ ਤੁਸੀਂ ਆਪਣੇ ਮਾਂ-ਬਾਪ ਦੀ ਕਿੰਨੀ ਕੁ ਰਿਸਪੈਕਟ ਕਰਦੇ ਹੋ, ਹਨਾ, ਉਹਨਾਂ ਨਾਲ ਬੈਠ ਕੇ ਗੱਲਾਂ ਬਾਤਾਂ ਕਰਦੇ ਹੋ, ਕੀ ਉਹਨਾਂ ਨੂੰ ਦਵਾਈ ਬੂਟੀ ਬਾਰੇ ਪੁੱਛਦੇ ਹੋ, ਉਹਨਾਂ ਦੀਆਂ ਕੀ ਜੋ ਉਹਨਾਂ ਦੀਆਂ ਲੋੜਾਂ ਨੇ ਮਾਂ-ਪਿਓ ਦੀਆਂ, ਕੀ ਜਿਹੜੇ ਸਾਡੇ ਮਾਂ-ਪਿਓ ਨੇ ਉਹ ਪੂਰੀਆਂ ਕਰਦੇ ਨੇ? ਬੱਚੇ ਇਹ ਗੱਲਾਂ ਨੋਟ ਕਰਦੇ ਨੇ।
ਹਾਂਜੀ, ਬੱਚਿਆਂ ਨੇ ਆਪਦੇ ਮਾਪਿਓ ਤੋਂ ਹੀ ਸਿੱਖਣਾ ਪ੍ਰਦੀਪ, ਬਾਹਰੋਂ ਤਾਂ ਕਿਤੋਂ ਸਿੱਖਣਾ ਨਹੀਂ, ਕਿਉਂਕਿ ਜ਼ਿਆਦਾਤਰ ਟਾਈਮ ਉਹ ਸਕੂਲ ਤੋਂ ਬਾਅਦ ਆਪਣੇ ਘਰ 'ਚ ਹੀ ਸਪੈਂਡ ਕਰਦੇ ਨੇ।
ਇਹ ਚੀਜ਼ਾਂ ਬੱਚੇ ਬਹੁਤ ਜ਼ਿਆਦਾ ਨੋਟ ਕਰਦੇ ਆ ਕਿ ਮਾਂ-ਬਾਪ ਸਾਡੀ ਗਾਂਹ ਦਾਦਾ ਦਾਦੀ ਦੀ ਕਿਵੇਂ ਰਿਸਪੈਕਟ ਕਰਦੇ ਨੇ, ਹਨਾ। ਇਹ ਗੱਲਾਂ ਮਾਂ-ਬਾਪ ਨੂੰ ਸੋਚ ਕੇ ਚੱਲਣਾ ਚਾਹੀਦਾ ਵਾ ਕਿ ਜੇ ਅਸੀਂ ਰਿਸਪੈਕਟ ਭਾਲਦੇ ਆ ਤੇ ਸਾਨੂੰ ਆਪਣੇ ਮਾਂ-ਬਾਪ ਦੀ ਰਿਸਪੈਕਟ ਕਰਨੀ
ਪਊਗੀ। ਹਾਂਜੀ, ਫਿਰ ਇਨ ਫਿਊਚਰ 'ਚ ਫੇਰ ਹੀ ਬੱਚੇ ਕਰਨਗੇ। ਇੱਥੇ ਪ੍ਰਦੀਪ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ, ਸਾਡੇ ਪਿੰਡ 'ਚ ਹੀ ਗੱਲ ਹੈ ਕਿ ਇੱਕ ਬਹੁਤ ਬਜ਼ੁਰਗ ਲੇਡੀ ਸੀ ਤੇ ਉਹਨਾਂ ਦੀ ਨੂੰਹ ਨੇ ਇੱਕ ਹੀ ਭਾਂਡਾ ਲਾ ਕੇ ਰੱਖਿਆ ਸੀ ਵੀ ਇਹਦੇ 'ਚ ਹੀ ਸਬਜ਼ੀ ਦੇਣੀ ਆ, ਇਸੇ 'ਚ ਹੀ ਜੋ ਵੀ ਕੁਝ ਦੇਣਾ ਖਾਣ ਨੂੰ ਤੇ ਇਹੀ ਦੇਣਾ। ਇੱਕ ਉਹਦਾ ਬੇਟਾ ਸੀ, ਉਹ ਬੁੜੀ ਦਾ ਪੋਤਾ ਸੀ ਬਜ਼ੁਰਗ ਔਰਤ ਦਾ, ਉਹਨੇ ਜਾ ਕੇ ਆਪਦੀ ਮੰਮੀ ਨੂੰ ਪੁੱਛਿਆ ਕਿ ਮੰਮੀ ਜਦੋਂ ਤੁਸੀਂ ਇਸ ਏਜ 'ਚ ਆਉਂਗੇ ਨਾ ਤੇ ਇਸੇ ਭਾਂਡੇ 'ਚ ਹੀ ਮੈਂ ਤੁਹਾਨੂੰ ਦਿਆ ਕਰੂੰਗਾ। ਤੇ ਉਹ ਗੱਲ ਸੁਣ ਕੇ ਉਹ ਹੈਰਾਨ ਰਹਿ ਗਏ। ਇੱਥੇ ਇਹ ਗੱਲ ਕੀਤੀ ਜਾ ਸਕਦੀ ਹੈ ਕਿ ਜੇਕਰ ਉਹ ਆਪਦੀ ਸੱਸ ਦੀ ਇੱਜ਼ਤ ਕਰਦੀ ਤਾਂ ਉਹਨੂੰ ਦੇਖ ਕੇ ਹੀ ਉਹਦੇ ਬੱਚੇ ਨੇ ਜਦੋਂ ਉਸ ਅਵਸਥਾ 'ਚ ਆਉਂਦੀ ਤਾਂ ਬਹੁਤ ਇੱਜ਼ਤ ਕਰਨੀ ਸੀ, ਪਰ ਹੁਣ ਉਹ ਕੀ ਸਿੱਖ ਰਿਹਾ? ਬਹੁਤ ਮਾੜੀਆਂ ਗੱਲਾਂ ਸਿੱਖ ਰਿਹਾ ਉਹਦੇ ਤੋਂ।
ਨਹੀਂ, ਇਹ ਚੀਜ਼ ਰਮਨ ਵਾਕਈ ਹੈਗੀ ਆ ਕਿ ਬੱਚੇ ਜੋ ਸਿੱਖਦੇ ਆ ਉਹ ਆਪਣੇ ਘਰ ਦੇ ਵਿੱਚ ਵਾਤਾਵਰਨ ਜੋ ਮਾਹੌਲ ਅਸੀਂ ਦੇਵਾਂਗੇ ਉੱਥੋਂ ਹੀ ਸਿੱਖਦੇ ਆ, ਹਨਾ।
ਉੱਥੋਂ ਸਿੱਖਦੇ ਆ,
ਆਪਾਂ ਪਹਿਲਾਂ ਵੀ ਇਹੀ ਗੱਲਾਂ ਕਰਕੇ ਹਟੇ ਆ ਕਿ ਮਾਂ-ਬਾਪ ਨੂੰ ਜੋ ਚੀਜ਼ ਸਿਖਾਉਣੀ ਚਾਹੁੰਦੇ ਆ ਉਹ ਉਦਾਂ ਦਾ ਹੋ ਕੇ ਅੱਗੇ ਆਉਣਾ ਪਊਗਾ, ਆਪ ਉਹ ਕਰਨਾ ਪਊਗਾ।
ਪਹਿਲਾਂ ਆਪ ਸਿੱਖਣੀ ਪੈਣੀ ਉਹਨਾਂ ਨੂੰ। ਹਾਂਜੀ।
ਫੇਰ ਬੱਚਿਆਂ ਨੂੰ ਜਿਹੜੇ ਮਾਂ-ਬਾਪ ਜਿਹੜੇ ਘਰਾਂ ਦੇ ਵਿੱਚ ਪਿਓ ਨਸ਼ਾ ਕਰਦੇ ਨੇ, ਆਪਣੇ ਬੱਚਿਆਂ ਨੂੰ ਕਦੇ ਵੀ ਰੋਕ ਨਹੀਂ ਸਕਦੇ। ਜੇ ਆਪ ਚਾਹੁੰਦੇ ਹੋ ਕਿ ਸਾਡੇ ਬੱਚੇ ਨਸ਼ਾ ਨਾ ਕਰਨ, ਤੇ ਫਿਰ ਆਪ ਨੂੰ ਵੀ ਸਾਨੂੰ ਉਹਨਾਂ ਚੀਜ਼ਾਂ ਤੋਂ ਰਹਿਤ ਹੋਣਾ ਪਊਗਾ, ਬਚਣਾ ਪਊਗਾ। ਫਿਰ ਆਪਣੇ ਬੱਚਿਆਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਭਾਈ ਤੂੰ ਗਲਤ ਪਾਸੇ ਨਹੀਂ ਜਾ ਸਕਦਾ, ਹਨਾ? ਇਹ ਚੀਜ਼ਾਂ ਤਾਂ ਸਾਨੂੰ ਨੋਟ ਕਰਨੀਆਂ ਪੈਣਗੀਆਂ।
ਹਾਂਜੀ, ਕਿਤੇ ਨਾ ਕਿਤੇ ਆਪਾਂ ਇਹ ਵੀ ਕਹਿ ਸਕਦੇ ਹਾਂ ਪ੍ਰਦੀਪ ਕਿ ਇਹਨਾਂ ਸਾਰੀਆਂ ਚੀਜ਼ਾਂ ਲਈ ਬੱਚੇ ਹੀ ਨਹੀਂ ਜ਼ਿੰਮੇਵਾਰ ਹੈਗੇ, ਮਾਪੇ ਵੀ ਜ਼ਿੰਮੇਵਾਰ ਨੇ।
ਮਾਂ-ਬਾਪ ਦਾ ਬੜਾ ਵੱਡਾ ਰੋਲ ਹੁੰਦਾ ਰਮਨ। ਮੈਂ ਕਈ ਵਾਰੀ ਇਸ ਚੀਜ਼ ਆਪਾਂ ਪਹਿਲਾਂ ਵੀ ਕੀਤੀ ਹੈ ਡਿਸਕਸ, ਟੀਚਰ ਪਹਿਲਾ ਜਿਹੜਾ ਉਹ ਤੁਹਾਡਾ ਮਾਂ-ਬਾਪ ਆ।
ਮਾਂ-ਬਾਪ ਹੈ।
ਮਾਂ-ਬਾਪ ਸਭ ਤੋਂ ਵੱਧ ਚੀਜ਼ਾਂ ਬੱਚੇ ਨੂੰ ਸਿਖਾ ਸਕਦੇ ਆ, ਦੱਸ ਸਕਦੇ ਆ ਕਿ ਚੰਗਾ ਮਾੜਾ ਕੀ ਆ, ਹਨਾ? ਬੱਚੇ ਨੇ ਮਾਂ-ਬਾਪ ਵੱਲ ਵੇਖ ਕੇ ਸਿੱਖਣਾ ਵਾ। ਜਿਹੜਾ ਅੱਜ ਦਾ ਟੌਪਿਕ ਲਿਆ, ਇਹ ਤਾਂ ਜ਼ਿਆਦਾ ਹੀ ਬੱਚੇ ਮਾਂ-ਬਾਪ ਤੋਂ ਸਿੱਖਦੇ ਨੇ ਕਿ ਸਾਡੇ ਮਾਂ-ਬਾਪ ਕੀ ਕਰ ਰਹੇ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹੀ ਬੱਚੇ ਕਰਨ ਦੀ ਕੋਸ਼ਿਸ਼ ਕਰਦੇ ਆ, ਹਨਾ? ਕੋਸ਼ਿਸ਼ ਇਹੀ ਆ ਕਿ ਆਪਣੇ ਬੱਚਿਆਂ ਨੂੰ ਉਦਾਂ ਦੀਆਂ ਚੀਜ਼ਾਂ ਅਸੀਂ ਦੱਸੀਏ ਜੋ ਅਸੀਂ ਭਾਲਦੇ ਹਾਂ।
ਜਦੋਂ ਇੱਕ ਮੁੰਡਾ ਤੇ ਇੱਕ ਕੁੜੀ ਆਪਦੀ ਯੰਗ ਏਜ 'ਚ ਆ ਜਾਂਦੇ ਆ, ਮਤਲਬ ਕਿ 17-18 ਸਾਲ ਦੀ ਉਮਰ ਤੋਂ ਟੱਪ ਜਾਂਦੇ ਆ, ਇੱਕ ਕੁੜੀ ਨੂੰ ਵੀ ਘਰੇ ਜਾ ਕੇ ਆਪਦੀ ਮਾਂ ਨੂੰ ਇਹ ਪੁੱਛਣਾ ਚਾਹੀਦਾ ਕਿ ਮੰਮੀ ਵੀ ਮੇਰੇ ਕਰਨ ਯੋਗ ਕੰਮ ਦੱਸੋ, ਹਨਾ? ਜਦੋਂ ਇੱਕ ਜਾਣੇ ਦਾ ਕੰਮ ਦੋ ਜਾਣੇ ਕਰਨਗੇ ਤਾਂ ਉਹ ਆਬਵੀਅਸਲੀ ਉਹ ਕੰਮ ਛੇਤੀ ਖਤਮ ਹੋਊਗਾ। ਤਾਂ ਕਿਤੇ ਨਾ ਕਿਤੇ ਮੁੰਡੇ ਦੇ ਵੀ ਫਰਜ਼ ਬਣਦੇ ਆ ਕਿ ਉਹ ਆਪਦੇ ਯਾਰਾਂ ਦੋਸਤਾਂ ਨਾਲ ਬਾਹਰ ਟਾਈਮ ਖਰਾਬ ਕਰਨ ਨਾਲੋਂ ਆਪਦੇ ਬਾਪ ਨੂੰ ਇੱਕ ਜਾ ਕੇ ਪੁੱਛੇ, ਜਿਹੜਾ ਕਿ ਖੇਤਾਂ 'ਚ ਇਕੱਲਾ ਇੰਨੀ ਗਰਮੀ 'ਚ ਕੰਮ ਕਰ ਰਿਹਾ, ਕਿ ਪਾਪਾ ਵੀ ਮੈਂ ਤੁਹਾਡੇ ਨਾਲ ਡੈਡੀ ਕੀ ਕੰਮ ਕਰਾਵਾਂ, ਹਨਾ? ਉਹਨਾਂ ਨੂੰ ਕਿੰਨੀ ਖੁਸ਼ੀ ਮਿਲੂਗੀ। ਉਹ ਗਰਮੀ ਤੋਂ ਛੇਤੀ ਉਹ ਕੰਮ ਨਿਬੇੜ ਕੇ ਉਹ ਘਰੇ ਆ ਜਾਣਗੇ, ਫਿਰ ਉਹ ਇਕੱਠੇ ਟਾਈਮ ਸਪੈਂਡ ਕਰਨਗੇ। ਤੇ ਤੁਹਾਨੂੰ ਹੋਰ ਕਿਹੜੀਆਂ ਗੱਲਾਂ ਲੱਗਦੀਆਂ ਪ੍ਰਦੀਪ?
ਰਮਨ, ਇਹ ਵਾਕਈ ਇਹ ਚੀਜ਼ ਜਿਹੜੀ ਤੁਸੀਂ ਗੱਲ ਕੀਤੀ ਆ, ਇਸ ਚੀਜ਼ ਦੇ ਵਿੱਚੋਂ ਬਹੁਤ ਕੁਝ ਨਿਕਲ ਕੇ ਆਊਗਾ ਜਿਹੜੇ ਤੇ ਆਪਾਂ ਗੱਲ ਕਰ ਰਹੇ ਹਾਂ, ਹਨਾ? ਮਾਂ-ਬਾਪ ਦੀ ਰਿਸਪੈਕਟ ਕਰਨਾ ਜਾਂ ਮਾਂ-ਬਾਪ ਦੇ ਲਈ ਬੱਚਿਆਂ ਦੇ ਫਰਜ਼ ਕੀ ਨੇ, ਹਨਾ? ਉਹ ਬਹੁਤ ਵਧੀਆ ਨਿਕਲ ਕੇ ਆਊਗਾ ਕਿ ਜਦੋਂ ਇੱਕ ਧੀ ਆਪਣੀ ਮਾਂ ਦੇ ਨਾਲ ਕੰਮ ਕਰੂਗੀ ਤੇ ਉਹਨਾਂ ਦੇ ਵਿੱਚ ਪਿਆਰ ਵਧੂਗਾ। ਇੱਕ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਆ ਕਿ ਬੱਚਿਆਂ ਦੇ ਨਾਲ ਮਾਂ-ਬਾਪ ਨੂੰ ਦੋਸਤਾਂ ਦੇ ਵਾਂਗ ਰਹਿਣਾ ਚਾਹੀਦਾ, ਨਾ ਕਿ ਇਸ ਉਮਰ ਆ ਕੇ ਮਾਂ-ਬਾਪ ਵਾਂਗੂ ਰਹਿਣਾ ਚਾਹੀਦਾ। ਠੀਕ ਆ, ਉਹਨਾਂ ਦਾ ਰਿਸ਼ਤਾ ਮਾਂ-ਬਾਪ ਵਾਲਾ ਵਾ, ਪਰ ਇੱਕ ਏਜ ਹੁੰਦੀ ਆ ਬੱਚਿਆਂ ਦੀ ਜਦੋਂ ਉਹਨਾਂ ਦੇ ਨਾਲ ਦੋਸਤਾਂ ਵਾਂਗੂ ਰਹਿਣਾ ਚਾਹੀਦਾ। ਦੋਸਤਾਂ ਦੇ ਕੋਲ ਜਾ ਕੇ ਬੱਚਾ ਕਿਉਂ ਰਹਿਣਾ ਪਸੰਦ ਕਰਦਾ? ਕਿਉਂਕਿ ਜਿਹੜੀਆਂ ਗੱਲਾਂ ਮਾਂ-ਬਾਪ ਦੇ ਨਾਲ ਜਾਂ ਭੈਣ ਭਰਾ ਦੇ ਨਾਲ ਅਸੀਂ ਨਹੀਂ ਸ਼ੇਅਰ ਕਰ ਸਕਦੇ, ਉਹ ਗੱਲਾਂ ਬੰਦਾ ਜਾ ਕੇ ਦੋਸਤਾਂ ਮਿੱਤਰਾਂ ਨਾਲ ਕਰਦਾ ਵਾ। ਉਹਨੂੰ ਇਹ ਮਿਲਦਾ ਵਾ ਕਿ ਮੈਂ ਇਹ ਗੱਲਾਂ ਜਿਹੜੀਆਂ ਵਾ ਆਪਣੇ ਦੋਸਤਾਂ ਨਾਲ ਕਰ ਸਕਦਾ ਵਾ। ਮੈਨੂੰ ਲੱਗਦਾ ਵਾ ਕਿ ਮਾਂ-ਬਾਪ ਹੀ ਵੀ ਦੋਸਤ ਚੰਗੇ ਬਣ ਸਕਦੇ ਆ, ਹਨਾ?
ਹਾਂਜੀ ਹਾਂਜੀ
ਮਾਂ-ਬਾਪ ਦੋਸਤਾਂ ਵਾਂਗੂ ਉਹਨਾਂ ਨਾਲ ਰਹਿਣ, ਕੰਮ ਸਾਂਝਾ ਕਰਨ, ਕੋਈ ਬੱਚੇ ਨੂੰ ਨਾਲ ਕੰਮ ਲਾਉਣ, ਗੁੜੀਆ ਆਪਣੀ ਮਾਤਾ ਦੇ ਨਾਲ ਕੰਮ ਕਰੇ, ਨਾਲੇ ਤਾਂ ਕੰਮ ਸਿੱਖੂਗੀ। ਜਿਹੜੀਆਂ ਅੱਜ ਨੌਬਤਾਂ ਆ ਰਹੀਆਂ ਵਾ ਗਾਂਹ, ਬੱਚਾ ਜਦੋਂ ਵਿਆਹਿਆ ਜਾਂਦਾ ਵਾ ਉਦੋਂ ਉਹਨੂੰ ਕੰਮ ਨਹੀਂ ਆਉਂਦਾਗਾ, ਰਿਸ਼ਤੇ ਟੁੱਟਣ ਤੱਕ ਨੌਬਤ ਹੁੰਦੀ ਆ। ਇਹ ਸ਼ਾਇਦ ਰਿਸ਼ਤੇ ਟੁੱਟਣ ਵਾਲੀ ਨੌਬਤ ਨਾ ਆਵੇ ਜੇਕਰ ਮਾਂ ਆਪਣੀ ਧੀ ਨੂੰ ਨਾਲ ਕੰਮ ਸਿਖਾਵੇ, ਨਾਲ ਕੰਮ ਕਰਨਾ ਲਾਵੇ। ਨਾਲੇ ਤਾਂ ਮਾਂ ਸੌਖੀ ਹੋਊਗੀ ਤੇ ਨਾਲੇ ਉੱਥੇ ਕਿਤੇ ਨਾ ਕਿਤੇ ਬੱਚੇ ਨੂੰ ਕੰਮ ਸਿੱਖਣ ਨੂੰ ਵੀ ਮਿਲ ਜੂਗਾ, ਘਰ ਹੱਥ ਦੇ ਵਿੱਚ ਗੁਣ ਆਊਗਾ, ਨਾਲੇ ਮਾਂ-ਬਾਪ ਜਿਹੜੇ ਬੱਚਿਆਂ ਨੂੰ ਚੀਜ਼ਾਂ ਦੱਸਣੀਆਂ ਚਾਹੁੰਦੇ ਆ, ਉਹ ਸੁਖਾਲੇ ਢੰਗ ਦੇ ਨਾਲ ਦੱਸੀਆਂ ਜਾ ਸਕਦੀਆਂ।
ਦੱਸੀ ਜਾ ਸਕਦੀ, ਹਾਂਜੀ।
ਨਾਲੇ ਉਹਨਾਂ ਬੱਚਿਆਂ ਨੂੰ ਇਹ ਗੱਲ ਪਤਾ ਲੱਗੂਗੀ ਕਿ ਸਾਨੂੰ ਜਿਹੜੀ ਗੱਲ ਲੱਗਦੀ ਸੀ ਕਿ ਮਾਂ-ਬਾਪ ਨੇ ਸਾਡੇ ਲਈ ਕੀਤਾ ਹੀ ਕੁਝ ਨਹੀਂ, ਕੁਝ ਵੀ ਨਹੀਂ ਕਰ ਰਹੇ ਸਾਡੇ ਵਾਸਤੇ, ਮੈਨੂੰ ਲੱਗਦਾ ਉਹਨਾਂ ਨੂੰ ਇਹ ਗੱਲ ਕਲੀਅਰ ਹੋਊਗੀ ਕਿ ਮਾਂ-ਬਾਪ ਸਵੇਰ ਤੋਂ ਲੈ ਕੇ ਕੀ ਕਰਦੇ ਆ, ਹਨਾ।
ਕੀਤਾ ਕੀ ਆ, ਹਾਂਜੀ। ਹਾਂਜੀ ਹਾਂਜੀ। ਕੀ ਕਰਦੇ ਆ, ਹਾਂਜੀ ਹਾਂਜੀ।
ਸ਼ਾਇਦ ਇਹ ਗੱਲ ਲੱਗਦੀ ਆ ਕਿ ਘਰ ਦੀਆਂ ਸਵਾਨੀਆਂ, ਘਰ ਦੀਆਂ ਤੀਵੀਆਂ ਜਿਹੜੀਆਂ ਨੇ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿਹਲੀਆਂ ਲੱਗਦੀਆਂ ਨੇ, ਪਰ ਇਹ ਗੱਲ ਕਹਿਣ ਤੋਂ ਬਾਹਰ ਆ ਕਿ ਮਾਂ ਜਿਹੜੀਆਂ ਨੇ ਉਹ ਪਿਓਾਂ ਦੇ ਨਾਲੋਂ ਘਰ ਦੇ ਵਿੱਚ ਜ਼ਿਆਦਾ ਬਿਜ਼ੀ ਰਹਿੰਦੀਆਂ ਨੇ, ਉਹਨਾਂ ਨੂੰ ਘਰ ਦੀਆਂ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ, ਹਨਾ।
ਵਿਹਲੀਆਂ ਹੀ ਨੇ, ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਸੇ ਤਰ੍ਹਾਂ ਜੇਕਰ ਇੱਕ ਬੱਚਾ ਆਪਣੇ ਬਾਪ ਦੇ ਨਾਲ, ਤੁਸੀਂ ਕਹਿ ਰਹੇ ਹੋ, ਖੇਤਾਂ ਦੇ ਵਿੱਚ ਕੰਮ ਕਰਾਵੇ ਜਾਂ ਉਹਨਾਂ ਦੇ ਨਾਲ ਦੁਕਾਨ ਤੇ ਕੰਮ ਕਰਾਵੇ, ਕੰਮ ਦੇ ਵਿੱਚ ਹੈਲਪ ਕਰਾਵੇ, ਕਿਸੇ ਵੀ ਤਰ੍ਹਾਂ ਦੇ ਕੰਮ ਆ ਉਹਦੇ ਵਿੱਚ ਹੈਲਪ ਕਰਾਵੇ, ਉਹਨਾਂ ਨੂੰ ਇਹ ਗੱਲ ਪਤਾ ਲੱਗੂਗੀ ਕਿ ਸਾਡੇ ਬਾਪ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਵੇਂ ਮੁੜਕਾ ਸੁਕਾਉਂਦੇ ਨੇ, ਕਿਵੇਂ ਉਹ ਕੰਮ ਕਰਦੇ ਨੇ, ਹਨਾ, ਕਿਵੇਂ ਉਹ ਪੈਸੇ ਲੈ ਕੇ ਆਉਂਦੇ ਨੇ।
ਹੈਲਪ ਕਰਾਵੇ, ਕਿਸੇ ਵੀ ਤਰੀਕੇ ਨਾਲ ਕਰਾਵੇ। ਹਾਂਜੀ ਹਾਂਜੀ। ਹਾਂਜੀ
ਫਿਰ ਉਸ ਪੈਸੇ ਦੀ ਵੀ ਕੀਮਤ ਪਤਾ ਲੱਗੂਗੀ ਤੇ ਮਾਂ-ਬਾਪ ਦੀ ਕੀਮਤ ਦਾ ਵੀ ਪਤਾ ਲੱਗੂਗਾ, ਸਾਡੇ ਵਾਸਤੇ ਉਹ ਕਿਵੇਂ ਹੱਡ ਤੋੜਵੀਂ ਮਿਹਨਤ ਕਰਕੇ ਸਾਡੇ ਵਾਸਤੇ ਉਹ ਚਾਰ ਪੈਸੇ ਲਿਆ ਕੇ ਸਾਨੂੰ ਚੀਜ਼ਾਂ ਦਿੰਦੇ ਨੇ।
ਹਾਂਜੀ। ਹਾਂਜੀ। ਕੀਮਤ ਵੀ ਪਤਾ ਲੱਗੂ, ਹਾਂਜੀ। ਦੁੱਖ ਹੰਢਾਉਂਦੇ ਨੇ। ਹਾਂਜੀ
ਬੱਚਿਆਂ ਨੂੰ ਇਹਨਾਂ ਗੱਲਾਂ ਦਾ ਮੇਰੇ ਹਿਸਾਬ ਨਾਲ ਅਹਿਸਾਸ ਹੋਊਗਾ। ਬਹੁਤ ਵਧੀਆ ਤੁਸੀਂ ਇਹ ਗੱਲ ਕੀਤੀ ਸੀਗੀ, ਹਨਾ।
ਹਾਂਜੀ। ਹਾਂਜੀ। ਪ੍ਰਦੀਪ, ਜੇ ਆਪਾਂ ਕੋਸ਼ਿਸ਼ ਕਰੀਏ ਕਿ ਮਾਂ ਪਿਓ ਨੇ ਕੀਤਾ ਕੀ ਆ ਇਸ ਚੀਜ਼ ਨੂੰ ਬਿਆਨ ਕਰਨ ਦੀ ਇੱਕ ਬੱਚੇ ਲਈ, ਉਹ ਆਪਾਂ ਥੋੜੇ ਟਾਈਮ 'ਚ ਨਹੀਂ ਐਕਸਪਲੇਨ ਉਹ ਚੀਜ਼ਾਂ ਕਰ ਸਕਦੇ, ਕਿਉਂਕਿ ਉਹਨਾਂ ਨੇ ਇਸ ਦੁਨੀਆ ਤੇ ਲਿਆਂਦਾ, ਸਾਨੂੰ ਇੰਨਾ ਕੁਝ ਦਿਖਾਇਆ, ਸਾਡਾ ਪਾਲਣ ਪੋਸ਼ਣ ਕੀਤਾ, ਪੜ੍ਹਾਇਆ, ਵਿਆਹਿਆ।
ਹੂੰ ਬਹੁਤ ਕੀਤਾ ਉਹਨਾਂ ਨੇ। ਹੂੰ
ਇਹ ਚੀਜ਼ਾਂ ਜੇ ਆਪਾਂ ਗਿਣਨ ਬਹਿ ਜਾਈਏ ਤਾਂ ਸ਼ਾਇਦ ਆਪਣੇ ਤੋਂ ਕਦੇ ਨਾ ਗਿਣੀਆਂ ਜਾਣ।
ਹੂੰ
ਪਰ ਬੱਚਿਆਂ ਦਾ ਵੀ ਇੱਥੇ ਫਰਜ਼ ਬਣਦਾ ਕਿ ਉਹ ਆਪਦੇ ਪੇਰੈਂਟਸ ਦੀਆਂ ਉਵੇਂ ਹੀ ਰੀਝਾਂ ਪੂਰੀਆਂ ਕਰਨ ਜਿੰਨੇ ਕੁ ਜੋਗੇ ਉਹ ਹੈਗੇ ਆ, ਤਾਂ ਸ਼ਾਇਦ ਕੋਈ ਦੁਨੀਆ ਤੇ ਬਿਰਧ ਆਸ਼ਰਮ ਨਾ ਬਣੇ, ਸ਼ਾਇਦ ਮਾਂ ਪਿਓ ਕਦੇ ਵੀ ਸਾਇਲੈਂਟ ਅਟੈਕ ਦੇ ਸ਼ਿਕਾਰ ਨਾ ਹੋਣ, ਡਿਪਰੈਸ਼ਨ ਦੇ ਸ਼ਿਕਾਰ ਨਾ ਹੋਣ।
ਹੂੰ ਹਾਂ, ਇਹ ਚੀਜ਼ ਵਾਕਈ ਰਮਨ ਹੈਗੀ ਆ, ਘਰਾਂ ਦੇ ਜਿਹੜੇ ਹਾਲਾਤ ਬਣੇ ਵੇ ਆ ਪੰਜਾਬ ਦੇ ਖਾਸ ਤੌਰ ਤੇ, ਹਨਾ, ਕਿ ਮਾਂ-ਬਾਪ ਦੀ ਇੱਕ ਸਮਾਂ ਆਉਂਦਾ ਵਾ ਰਿਸਪੈਕਟ ਘਟ ਜਾਂਦੀ ਆ, ਉਹਨਾਂ ਨੂੰ ਘਰ ਦੇ ਵਿੱਚੋਂ ਧੱਕੇ ਮਾਰੇ ਜਾਂਦੇ ਆ, ਉਹਨਾਂ ਦਾ ਪੁੱਛ-ਗਿੱਛ ਵਾਲਾ ਜਿਹੜਾ ਕੰਮ ਆ ਉਹ ਘਟਾ ਦਿੱਤਾ ਜਾਂਦਾ, ਜਮਾਂ ਬੰਦ ਕਰ ਦਿੱਤਾ ਜਾਂਦਾ ਵਾ, ਹਨਾ।
ਹਾਂਜੀ। ਘਟਾ ਦਿੱਤਾ ਜਾਂਦਾ।
ਬੱਚਿਆਂ ਨੂੰ ਇਹ ਚੀਜ਼ਾਂ ਮਹਿਸੂਸ ਕਰਨੀਆਂ ਪੈਣਗੀਆਂ ਕਿ ਮਾਂ-ਬਾਪ ਨੇ ਸਾਡੇ ਵਾਸਤੇ ਕਿੰਨਾ ਕੁਝ ਕੀਤਾ ਵਾ, ਇਹ ਸੰਸਾਰ ਸਾਨੂੰ ਦਿਖਾਇਆ ਵਾ, ਉਹਨਾਂ ਨੇ ਸਭ ਕੁਝ ਸਾਡੇ ਵਾਸਤੇ ਕੀਤਾ ਵਾ, ਸਾਨੂੰ ਇੱਥੋਂ ਤੱਕ ਪਹੁੰਚਾਉਣ ਵਾਲੇ ਮਾਂ-ਬਾਪ ਹੀ ਆ, ਹਨਾ।
ਹਾਂਜੀ। ਮਾਂ ਬਾਪ ਹੀ ਨੇ, ਹਾਂਜੀ।
ਜਦੋਂ ਬੱਚਾ ਨੌਕਰੀ ਲੱਗ ਜਾਂਦਾ ਵਾ, ਵਿਆਹ ਹੋ ਜਾਂਦਾ ਵਾ, ਵਿਆਹ ਤੋਂ ਬਾਅਦ ਉਹ ਕਹਿੰਦਾ ਸਾਡੇ ਮਾਂ-ਬਾਪ ਨੇ ਕੀਤਾ ਕੀ ਆ। ਮੈਂ ਕਈ ਵਾਰ ਇਹ ਗੱਲ ਕੀਤੀ ਆ ਕਿ ਜਦੋਂ ਤੁਸੀਂ ਛੋਟੇ ਸੀ, ਪਲੱਸ 1 ਪਲੱਸ 2 ਤੱਕ ਪੜ੍ਹਾਇਆ ਮਾਂ-ਬਾਪ ਨੇ ਆ, ਤੁਹਾਡੀਆਂ ਫੀਸਾਂ ਕਿਹਨੇ ਦਿੱਤੀਆਂ ਵਾ, ਤੁਹਾਡੇ ਇਸ ਸਰੀਰ ਤੇ ਕੱਪੜੇ ਕਿਹਨੇ ਪਵਾਏ ਸੀ, ਤੁਹਾਨੂੰ ਭੁੱਖ ਕਿਹਨੇ ਦੂਰ ਕੀਤੀ ਆ, ਤੁਹਾਨੂੰ ਹਰ ਚੀਜ਼ਾਂ ਪ੍ਰੋਵਾਈਡ ਕਰਵਾਈਆਂ ਗਈਆਂ ਵਾ, ਤੁਹਾਡੇ ਵਾਸਤੇ ਮਾਂ-ਬਾਪ ਹੀ ਨੇ ਜਿਹੜਾ ਇੰਨਾ ਕੁਝ ਕਰਨ ਵਾਲੇ ਨੇ, ਹਨਾ, ਉਹਨਾਂ ਨੇ ਬਹੁਤ ਕੁਝ ਕੀਤਾ ਵਾ।
ਪੜ੍ਹਾਇਆ, ਹਾਂਜੀ। ਕੱਪੜੇ ਧੋਤੇ। ਪਵਾਏ ਆ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇੱਥੇ ਅਗਲੀ ਗੱਲ ਬੱਚਿਆਂ ਦੀ ਰਹਿੰਦੀ ਆ, ਸ਼ਾਇਦ ਮਨਾਂ ਦੇ ਵਿੱਚ ਬੱਚਿਆਂ ਦੇ ਆਉਂਦਾ ਹੋਊਗਾ ਕਿ ਅਸੀਂ ਮਾਂ-ਬਾਪ ਵਾਸਤੇ ਕੀ ਕਰ ਸਕਦੇ ਹਾਂ, ਹਨਾ।
ਕੀ ਕਰ ਸਕਦੇ ਹਾਂ।
ਮਾਂ-ਬਾਪ ਨੇ ਬਹੁਤ ਹੀ ਕੁਝ ਦੀ ਮੰਗ ਨਹੀਂ ਕਰਦੇਗੇ ਉਹ ਸਾਡੇ ਕੋਲੋਂ, ਉਹ ਇਹ ਮੰਗਦੇ ਨਹੀਂਗੇ ਕਿ ਅਸੀਂ ਤੁਹਾਨੂੰ ਏਡਾ ਵੱਡਾ ਮਹਿਲ ਖੜਾ ਕਰਕੇ ਦਿੱਤਾ ਵਾ, ਅਸੀਂ ਆਪਦੀ ਮਿਹਨਤ ਨਾਲ ਤੁਹਾਨੂੰ ਘਰ ਤਿਆਰ ਕਰਕੇ ਦਿੱਤਾ ਵਾ, ਸਾਨੂੰ ਵੀ ਏਡਾ ਘਰ ਤਿਆਰ ਕਰਕੇ ਦਿਓ।
ਹਾਂਜੀ। ਹਾਂਜੀ, ਉਹ ਕਦੇ।
ਉਹ ਕਦੇ ਨਹੀਂ ਮੰਗਦੇ। ਉਹ ਇਹ ਨਹੀਂ ਕਹਿੰਦੇ ਕਿ ਅਸੀਂ ਇੰਨੇ ਕਿੱਲੇ ਤੁਹਾਨੂੰ ਤਿਆਰ ਕਰਕੇ ਦਿੱਤੇ ਆ, ਤੁਹਾਡੇ ਨਾਮ ਲਵਾਏ ਆ, ਸਾਨੂੰ ਵੀ ਇੰਨੇ ਕਿੱਲੇ ਲਵਾ ਕੇ ਦਿਓ। ਨਹੀਂ, ਉਹ ਮੰਗਦੇਗੇ। ਉਹ ਕਹਿੰਦੇ ਆ ਕਿ ਸਭ ਕੁਝ ਤੁਹਾਡਾ ਵਾ।
ਉਹ ਬੱਚਿਆਂ ਦੀ ਖੁਸ਼ੀ 'ਚ ਆਪਦੀ ਖੁਸ਼ੀ ਦੇਖਦੇ ਆ।
ਉਹ ਸਭ ਕੁਝ ਉਹਨਾਂ ਨੂੰ ਸੌਂਪ ਦਿੰਦੇ ਆ, ਪਰ ਉਹ ਇੱਕ ਹੀ ਚੀਜ਼ ਮੰਗਦੇ ਆ ਕਿ ਤੁਸੀਂ ਇਤਫਾਕ ਦੇ ਨਾਲ ਰਹੋ, ਇੱਕ ਪਰਿਵਾਰ ਬਣਾ ਕੇ ਰਹੋ ਤੇ ਮਾਂ-ਬਾਪ ਦੇ ਇੱਜ਼ਤ ਕਰੋ।
ਮਾਂ-ਬਾਪ ਦਾ ਬਣਿਆ ਜਿਹੜਾ ਨਾਮ ਹੈ, ਇੱਜ਼ਤ ਆ, ਉਹ ਉਵੇਂ ਬਣਾਈ ਰੱਖਣ।
ਉਵੇਂ ਬਣਾਈ ਰੱਖਣ। ਇਹ ਚੀਜ਼ ਸਭ ਤੋਂ ਮੇਨ ਆ ਰਮਨ, ਕਿ ਮਾਂ-ਬਾਪ ਇਹ ਚਾਹੁੰਦੇ ਆ ਕਿ ਅਸੀਂ ਇੰਨੇ ਲੰਮੇ ਸਮੇਂ ਤੋਂ ਪਿਓ ਦਾਦਿਆਂ ਦੀ ਜਿਹੜੀ ਕਮਾਈ ਕੀਤੀ ਹੋਈ ਆ, ਅਸੀਂ ਸਮਾਜ ਦੇ ਵਿੱਚ ਨਾਮ ਬਣਾਇਆ ਵਾ, ਇਸ ਨਾਮ ਨੂੰ ਕਿਤੇ ਦਾਗ ਨਾ ਲੱਗੇ। ਇਹ ਬੱਚਿਆਂ ਦਾ ਸਭ ਤੋਂ ਵੱਡਾ ਫਰਜ਼ ਆ, ਜਿੱਥੇ ਮਾਂ-ਬਾਪ ਦੀ ਇੱਜ਼ਤ ਕਰਨੀ, ਉਹਨਾਂ ਨੂੰ ਪਿਆਰ ਕਰਨਾ, ਉਹਨਾਂ ਦੇ ਕੋਲੇ ਬੈਠਣਾ, ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜਨਾ, ਉਹਨਾਂ ਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਆ, ਉਹ ਲੋੜਾਂ ਪੂਰੀਆਂ ਕਰਨੀਆਂ, ਇਹ ਬੱਚਿਆਂ ਦੇ ਫਰਜ਼ ਨੇ। ਉਹਦੇ ਨਾਲ ਨਾਲ ਇਹ ਵੀ ਫਰਜ਼ ਬੱਚਿਆਂ ਦੇ ਬਣਦੇ ਆ ਕਿ ਜਿਹੜਾ ਅਸੀਂ ਸਮਾਜ ਦੇ ਵਿੱਚ ਵਿਚਰਨਾ ਵਾ, ਅਸੀਂ ਆਪਣੀ ਜ਼ਿੰਦਗੀ ਨੂੰ ਨਿਭਾਉਣਾ ਵਾ, ਅਸੀਂ ਕਿਤੇ ਇਹੋ ਜਿਹਾ ਕਦਮ ਨਾ ਚੁੱਕ ਸਕੀਏ ਜਿਹਦੇ ਨਾਲ ਸਾਡੇ ਮਾਂ-ਬਾਪ ਦਾ ਬਣਿਆ ਨਾਮ ਜਿਹੜਾ ਵਾ ਉਹ ਮਿੱਟੀ ਵਿੱਚ ਰੁਲ ਜਾਵੇ। ਇਹ ਸਭ ਤੋਂ ਵੱਡਿਆ ਮਾਂ-ਬਾਪ ਦੀ ਇੱਛਾ ਹੁੰਦੀ ਆ, ਜਿੰਨੀ ਕੁ ਅਸੀਂ ਕਮਾਈ ਕੀਤੀ ਆ, ਜਿੰਨਾ ਕੁ ਅਸੀਂ ਬਣਾਇਆ ਵਾ, ਜਿੰਨਾ ਕੁ ਸਮਾਜ ਦੇ ਵਿੱਚ ਸਾਡਾ ਰੁਤਬਾ ਵਾ, ਇਸ ਰੁਤਬੇ ਨੂੰ ਵਧਾਉਣ, ਨਾ ਕਿ ਸਾਡੇ ਬੱਚੇ ਘਟਾਉਣ। ਸਭ ਤੋਂ ਵੱਧ ਮਾਂ-ਬਾਪ ਦੀ ਇਹੀ ਇੱਛਾ ਹੁੰਦੀ ਆ।
ਹਾਂਜੀ ਪ੍ਰਦੀਪ, ਜੇ ਆਪਾਂ ਦੇਖਦੇ ਆ ਜਿਹੜੇ ਵੀ ਅੱਜ ਦੇ ਸਮਾਜ 'ਚ ਜਿਹੜੇ ਬੱਚੇ, ਜਿਹੜੀ ਨੂੰਹ ਆਪਦੇ ਸੱਸ ਸਹੁਰੇ ਦੀ ਕਦਰ ਕਰਦੀ ਆ, ਉਹਨਾਂ ਦਾ ਲੋਕ ਬਹੁਤ ਤਾਰੀਫਾਂ ਕਰਦੇ ਆ। ਕਹਿੰਦੇ ਹੁੰਦੇ ਆ ਵੀ ਜਿਹੜੀ ਤਾਰੀਫ ਆ ਉਹ ਜੱਗ ਤੋਂ ਕਰਾਈ ਸੋਹਣੀ ਲੱਗਦੀ ਆ, ਤੇ ਨਾਮ ਉਹ 'ਚ ਬੰਦੇ ਦਾ ਆਪਦਾ ਹੀ ਬਣਦਾ। ਜੇ ਤਾਰੀਫ ਕਰਾਈ ਜਾਵੇ ਤਾਂ ਉਹਨਾਂ ਦਾ ਬਹੁਤ ਨਾਮ ਬਣੂਗਾ, ਉਹਨਾਂ ਦੀ ਲੋਕ ਸਲਾਹੁਤਾ ਕਰਨਗੇ। ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਅੱਜ ਦੇ ਟਾਈਮ 'ਚ।
ਨੂੰਹ ਸੱਸ ਦਾ ਰਿਸ਼ਤੇ ਦੀ ਗੱਲ ਕੀਤੀ ਆ, ਪਰ ਹੈ ਤਾਂ ਅਖੀਰੀ ਮਾਂ-ਬਾਪ ਤੇ ਇੱਕ ਮਾਂ ਧੀ ਦਾ ਰਿਸ਼ਤਾ ਹੀ ਆ ਨਾ, ਹਨਾ? ਇਹ ਚੀਜ਼ ਸਾਨੂੰ ਜਿਹੜੇ ਸੱਸ ਤੇ ਨੂੰਹ ਵਾਲਾ ਰਿਸ਼ਤਾ ਵਾ, ਇਹਨੂੰ ਕੱਢ ਕੇ ਦੇਖਣਾ ਚਾਹੀਦਾ ਵਾ। ਇਹੀ ਦੇਖਣਾ ਚਾਹੀਦਾ ਵਾ ਕਿ ਇਹ ਸਾਡੇ ਮਾਂ-ਬਾਪ ਨੇ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਸੇਵਾ ਕਰਨੀ ਆ, ਅਸੀਂ ਵੀ ਸਮਾਜ ਦੇ ਵਿੱਚ ਇਹ ਚੀਜ਼ ਕਮਾਉਣੀ ਆ ਕਿ ਵਾਕਈ ਸਾਡੇ ਬੱਚਿਆਂ ਨੇ ਬਹੁਤ ਸੇਵਾ ਕੀਤੀ ਆ, ਹਨਾ? ਮਾਂ-ਬਾਪ ਇਹੀ ਚੀਜ਼ਾਂ ਹਮੇਸ਼ਾ ਲੋੜਦੇ ਆ ਕਿ ਸਾਡੇ ਕੋਲੇ 4 ਮਿੰਟ ਆ ਕੇ ਬੈਠਣ, ਸਾਡੇ ਨਾਲ ਗੱਲਾਂ ਬਾਤਾਂ ਕਰਨ। ਸਾਡੀਆਂ ਜੋ ਉਹਨਾਂ ਦੀਆਂ ਬਹੁਤੀਆਂ ਵੱਡੀਆਂ ਡਿਮਾਂਡਾਂ ਨਹੀਂ, ਮੇਰੇ ਹਿਸਾਬ ਨਾਲ ਉਹਨਾਂ ਨੇ ਕੋਈ ਬ੍ਰਾਂਡ ਨਹੀਂ ਪਾਉਣਾਗਾ, ਉਹਨਾਂ ਨੇ ਸਿੰਪਲ ਕੱਪੜੇ ਪਾਉਣੇ ਨੇ, ਸਿੰਪਲ ਖਾਣਾ ਉਹਨਾਂ ਨੇ, ਹਨਾ? ਸਾਡੇ ਵਾਂਗ ਉਹਨਾਂ ਨੇ ਬਹੁਤੇ ਬ੍ਰਾਂਡ ਦਾ ਕੁਝ ਨਹੀਂ ਖਾਣਾਗਾ, ਬਹੁਤਾ ਬ੍ਰਾਂਡ ਉਹਨਾਂ ਨੇ ਪਾਉਣਾ ਨਹੀਂਗਾ, ਹਨਾ? ਉਹਨਾਂ ਨੇ ਸਿੰਪਲ ਖਾਣਾ, ਸਿੰਪਲ ਪਾਉਣਾ ਵਾ। ਤੇ ਅਸੀਂ ਇੰਨਾ ਕੁ ਬੱਚੇ ਕਰ ਲੈਣ, ਉਹਨਾਂ ਦੇ ਕੋਲ ਬੈਠਣ, ਉਹਨਾਂ ਨਾਲ ਗੱਲਾਂ ਬਾਤਾਂ ਕਰਨ, ਮੈਨੂੰ ਲੱਗਦਾ ਮਾਂ-ਬਾਪ ਦੀ ਸਭ ਤੋਂ ਵੱਧ ਖੁਸ਼ੀ ਇਹਦੇ ਵਿੱਚ ਹੀ ਆ।
ਉਹ ਬਹੁਤ ਅਸੀਸਾਂ ਦਿੰਦੇ ਆਪਦੇ ਬੱਚਿਆਂ ਨੂੰ। ਫਿਰ ਪ੍ਰਦੀਪ, ਇਹੀ ਅਸੀਸਾਂ ਬੱਚੇ ਦੇ ਗਾਂਹ ਫਿਊਚਰ 'ਚ ਜਾ ਕੇ ਬਹੁਤ ਕੰਮ ਆਉਂਦੀਆਂ ਨੇ। ਫਿਰ ਉਹ ਬੱਚਾ ਯਾਦ ਕਰਦਾ ਵੀ ਸਾਡੇ ਦਾਦਾ ਦਾਦੀ ਆ ਸਾਨੂੰ ਗੱਲਾਂ ਕਹਿੰਦੇ ਹੁੰਦੇ ਸੀ।
ਤੁਸੀਂ ਆਪਣੇ ਪਿੰਡਾਂ ਦੇ ਵਿੱਚ ਆਪਣੇ ਆਲੇ ਦੁਆਲੇ ਦੇ ਵਿੱਚ ਰਮਨ ਨੋਟ ਕੀਤਾ ਹੋਊਗਾ, ਜਿਨ੍ਹਾਂ ਬੱਚਿਆਂ ਨੇ ਆਪਣੇ ਮਾਂ-ਬਾਪ ਦੀ ਸੇਵਾ ਕੀਤੀ ਆ, ਅੱਜ ਉਹ ਪਰਿਵਾਰ ਬਹੁਤ ਸੁਖੀ ਆ।
ਸੁਖੀ ਨੇ।
ਉਹ ਪਰਿਵਾਰ ਅੱਜ ਬਹੁਤ ਵਧੀਆ ਆਪਣੇ ਪਰਿਵਾਰਾਂ ਨੂੰ ਆ, ਹਨਾ, ਕਿਉਂਕਿ ਉਹਨਾਂ ਦੇ ਬੱਚਿਆਂ ਨੇ ਗਾਂਹ ਇਹੀ ਦੇਖਿਆ ਵਾ ਕਿ ਸਾਡੇ ਮਾਤਾ-ਪਿਤਾ ਨੇ ਉਹਨਾਂ ਦੇ ਮਾਤਾ-ਪਿਤਾ ਦੀ ਕਿਵੇਂ ਸੇਵਾ ਕੀਤੀ ਆ, ਹਨਾ। ਜੇਕਰ ਪਰਿਵਾਰ ਅੱਜ ਖੇਰੂ ਖੇਰੂ ਹੋ ਗਿਆ ਵਾ, ਪਰਿਵਾਰ ਅੱਜ ਡਾਊਨ ਦੇ ਵੱਲ ਗਿਆ ਵਾ, ਉਹਦਾ ਕਾਰਨ ਵੀ ਇਹੀ ਆ ਕਿ ਸਾਡੀ ਏਕਤਾ ਟੁੱਟੀ ਆ, ਅਸੀਂ ਮਾਂ-ਬਾਪ ਦੀ ਸੇਵਾ ਨਹੀਂ ਕੀਤੀ ਗਈ, ਉਹ ਅਸੀਸਾਂ ਦੇ ਅਸੀਂ ਭਾਗੀਦਾਰ ਨਹੀਂ ਬਣ ਸਕੇਗੇ। ਇਸ ਕਰਕੇ ਮੈਨੂੰ ਲੱਗਦਾ ਉਹ ਪਰਿਵਾਰਾਂ ਦੇ ਵਿੱਚ ਕਿਤੇ ਨਾ ਕਿਤੇ ਇਤਫਾਕ ਦੇ ਕਰਕੇ ਸ਼ਾਇਦ ਗਿਰਾਵਟ ਵੀ ਆਈ ਹੋ।
ਦੀ ਮੈਨੂੰ ਲੱਗਦਾ ਹੁਣ ਆਪਾਂ ਨੂੰ ਕਾਫੀ ਸਮਾਂ ਹੋ ਗਿਆ, ਇਸੇ ਵਿਸ਼ੇ ਤੇ ਆਪਾਂ ਬਹੁਤ ਸਾਰੀਆਂ ਗੱਲਾਂ ਕੀਤੀਆਂ, ਸੋ ਹੁਣ ਆਪਾਂ ਸਮਾਪਤੀ ਵੱਲ ਵਧਦੇ ਹਾਂ ਤੇ ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਸਾਡੀਆਂ ਸਾਰੀਆਂ ਪੁਰਾਣੀਆਂ ਵੀਡੀਓਜ਼ ਨੂੰ ਬਹੁਤ-ਬਹੁਤ ਪਿਆਰ ਦਿੱਤਾ ਤੇ prime khalas tv ਵੱਲੋਂ ਤੁਹਾਡਾ ਬਹੁਤ-ਬਹੁਤ ਧੰਨਵਾਦ। ਹੁਣ ਅਸੀਂ ਇੱਕ ਨਵੇਂ ਵਿਸ਼ੇ ਦੇ ਨਾਲ ਤੁਹਾਨੂੰ ਜਲਦ ਹੀ ਮਿਲਾਂਗੇ, ਸੋ ਤਦ ਤੱਕ ਲਈ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।